ਜੇ ਰਸ਼ੀਦ ਨੂੰ ਮਿਲ ਰਹੀ ਹੈ, ਉਹ ਆਪਣੇ ਲੋਕਾਂ ਦੀ ਗੱਲ ਕਰ ਰਿਹਾ ਤੇ ਉਹ ਚੰਗੀ ਗੱਲ ਹੈ, ਵਧੀਆ ਗੱਲ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਮੇਰਾ ਖਿਆਲ ਹੈ ਕਿ ਸਾਡੇ ਪੰਜਾਬ ਨਾਲ ਜਾਂ ਸਿੱਖਾਂ ਨਾਲ ਕੀ ਦੁਸ਼ਮਣੀ ਇਹੋ ਜਿਹੀ ਕਿ ਸਾਡੀ ਜਿਹੜੀ ਸਾਨੂੰ ਕਿਉਂ ਨਹੀਂ ਇਹ ਉੱਥੇ ਬੋਲਣ ਦਿੱਤਾ ਜਾ ਰਿਹਾ, ਸਾਡੇ ਕਿਉਂ ਹੱਕ ਨਹੀਂ ਦਿੱਤੇ ਜਾ ਰਹੇ? ਇਹ ਸਾਡੇ ਨਾਲ ਜਿਹੜਾ ਬਹੁਤ ਵੱਡਾ ਧੱਕਾ ਵਾ।
ਲੋਕ ਬੜੇ ਸਾਰੇ ਬਲਾਤਕਾਰੀ ਉਹ ਅਸੈਂਬਲੀਆਂ ਦੇ ਮੈਂਬਰ ਵੀ ਨੇ, ਉਹ ਪਾਰਲੀਮੈਂਟ ਮੈਂਬਰ ਵੀ ਨੇ ਔਰ ਉਹਨਾਂ ਦੇ ਉੱਤੇ ਬੜੇ ਵੱਡੇ ਦੋਸ਼ ਲੱਗੇ ਹੋਏ ਆ। ਉਹਨਾਂ ਨੂੰ ਤਾਂ ਕਿਸੇ ਤੇ NSA ਨਹੀਂ ਲੱਗੀ, ਉਹਨਾਂ ਨੂੰ ਤਾਂ ਸਾਰਿਆਂ ਨੂੰ ਬੋਲਣ ਦਾ ਉੱਥੇ ਹੱਕ ਦਿੱਤਾ ਜਾ ਰਿਹਾ, ਪਾਰਲੀਮੈਂਟ ਵਿੱਚ ਜਾ ਕੇ ਬੋਲਣ। ਸੋ ਪੰਜਾਬ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਉਹ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਆ।
ਤਾਂ ਇਹ ਸਰਕਾਰ ਜਵਾਬਦੇਹ ਕਰੇ ਜਿਹੜੀ ਅੱਜ ਕੋਰਟਾਂ ਦੇ ਵਿੱਚ ਜਾਂ ਅਦਾਲਤਾਂ ਦੇ ਵਿੱਚ ਜਾ ਕੇ ਬਿਆਨ ਦੇ ਰਹੀ ਆ ਵੀ ਜਿਹੜਾ ਇਹ ਮਾਹੌਲ ਖਰਾਬ ਹੋ ਜਾਏਗਾ। ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਜਵਾਬ ਮੰਗਦੇ ਵੀ ਕਿੰਨਾ ਕੁ ਮਾਹੌਲ ਚੰਗਾ ਦੇ ਰਹੇ ਹੋ। ਇੱਥੇ ਕੋਈ ਬੱਚਾ ਰਹਿ ਕੇ ਰਾਜੀ ਨਹੀਂ। ਕੋੜੇ ਜੋ ਸਿਰ ਤੇ ਜਿਹੜੇ ਸਾਡੇ ਨੌਜਵਾਨ ਕੁਛ ਦਾ ਉਹ ਬਾਹਰ ਚਲੇ ਜਾ ਰਹੇ ਆ ਔਰ ਮਾਪੇ ਜਿਹੜੇ ਡਰਦੇ ਜਿਹੜੇ ਬੱਚਿਆਂ ਨੂੰ ਜਿਹੜੇ ਆਪਦੇ ਵਿਦੇਸ਼ਾਂ 'ਚ ਭੇਜ ਰਹੇ ਆ ਵੀ ਚਲੋ ਸਾਡੇ ਬੱਚੇ ਕਿਤੇ ਨਾ ਕਿਤੇ ਸੇਫ ਰਹਿਣ।
ਜਿਹੜੇ ਬੰਦੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਆ, ਜਿਨ੍ਹਾਂ ਤੇ ਪਤਾ ਨਹੀਂ ਕਿੰਨੇ ਕੇਸਾਂ ਸਜ਼ਾ ਹੋ ਚੁੱਕੀ ਆ, ਕਿੰਨੇ ਕੇਸ ਉਹਨਾਂ ਤੇ ਚੱਲ ਰਹੇ ਆ, ਉਹਨਾਂ ਨੂੰ ਤੇ ਪੈਰੋਲ ਦੇਣ ਦਿਆਂ ਕੋਈ ਸਰਕਾਰ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ। ਤੇ ਜਿਹੜੇ ਪੰਜਾਬ ਦੇ ਹੱਕਾਂ ਲਈ ਕੋਈ ਲੜੇ ਆ ਬੰਦੇ, ਜੇ ਬੰਦੀ ਸਿੰਘ ਆ ਸਾਡੇ, ਤੇ ਉਹਨਾਂ ਨੂੰ ਪੈਰੋਲ ਵੀ ਦੇਣੀ ਹੋਵੇ ਤੇ ਬੜੀ ਮੁਸ਼ਕਲ ਆ। ਬਹੁਤ ਬਹੁਤ ਹਵਾਰਾ ਸਾਹਿਬ ਦੀ ਮਾਤਾ ਜਿਹੜੀ ਸੀ ਉਹ ਬਹੁਤ ਹਲਾ ਤੇ ਬਜ਼ੁਰਗ ਆ, ਉਹ ਵੀ ਮੇਰੇ ਖਿਆਲ ਹੈ ਕਿ ਸਾਡੀ ਕੌਮ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ।
ਤੇ ਲੋਕ ਖਡੂਰ ਸਾਹਿਬ ਦੇ ਛੋਟੇ ਕਿੱਦਾਂ ਹੋ ਗਏ? ਉਹ ਵੱਡੇ ਆ ਨਾ ਅੱਜ ਵੀ, ਕਰਕੇ ਉਹਨਾਂ ਨੇ ਤੇਰੇ ਕੈਂਡੀਡੇਟ ਨੂੰ ਹਰਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਉੱਥੇ ਭੇਜਿਆ ਸੀਗਾ। ਤੇ ਤੂੰ ਉਹਨਾਂ ਦੀ 20 ਲੱਖ ਲੋਕਾਂ ਦੀ ਆਵਾਜ਼ ਕਿਉਂ ਦੱਬਣੀ ਚਾਹੁੰਦਾ? ਕਿਉਂ ਲੋਕਾਂ ਨਾਲ ਧੱਕਾ ਕਰ ਰਿਹਾ? ਸੋ ਉਹਦੇ ਲਈ ਅਸੀਂ ਅੱਜ ਪ੍ਰੋਟੈਸਟ ਕਰਨ ਜਾ ਰਹੇ ਹਾਂ ਔਰ ਸੰਗਤ ਦਾ ਬੜਾ ਵੱਡਾ ਸਹਿਯੋਗ ਆ, ਸੰਗਤ ਆ ਰਹੀ ਆ, ਅਸੀਂ ਉੱਥੇ ਜਾਵਾਂਗੇ।
ਤੁਸੀਂ ਜੇ ਉਸ ਬੰਦੇ ਨੂੰ ਬੋਲਣ ਹੀ ਨਹੀਂ ਦੇਣਾ ਤੇ ਫਿਰ ਉਹਨੂੰ ਹੱਕ ਕਿਉਂ ਦਿੱਤਾ ਤੁਸੀਂ ਚੋਣ ਲੜਨ ਦਾ? ਜੇ ਉਹ NSA ਤਹਿਤ ਜੇ ਚੋਣ ਲੜਨ ਦਾ ਹੱਕ ਰੱਖਦੇ ਸੀ ਤੇ ਫਿਰ ਮੈਨੂੰ ਲੱਗਦਾ ਵੀ ਤੁਸੀਂ ਉਹਨੂੰ ਰਾਈਟ ਵੀ ਦੇਣੇ ਚਾਹੀਦੇ ਸੀ ਵੀ ਉਹ ਆਪਦੀ ਗੱਲ ਤਾਂ ਰੱਖ ਸਕਣ। ਔਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਕਸਟਡੀ 'ਚ ਆ, ਅੱਜ ਭਾਈ ਸਾਹਿਬ ਤੁਹਾਡੀ ਕਸਟਡੀ 'ਚ ਆ। ਤੁਸੀਂ ਕਹਿੰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਤੁਸੀਂ ਉਹਨੂੰ ਲੈ ਕੇ ਹੀ ਨਹੀਂ ਆਉਣਾ।
ਕਿ ਲੋਕਾਂ ਤੇ ਜੋ ਤਸ਼ੱਦਦ ਆ, ਥੋੜ੍ਹੇ ਦਿਨ ਪਹਿਲਾਂ ਉਹ ਜਿਹੜਾ PRTC ਦੇ ਮੁਲਾਜ਼ਮਾਂ ਦੇ ਉੱਪਰ ਹੋਇਆ, ਤੇ ਇਹ ਸਾਰੀਆਂ ਚੀਜ਼ਾਂ ਕਿ ਲੋਕਾਂ ਨੂੰ ਜੋ ਉਹ ਆਪਣੇ ਹੱਕਾਂ ਦੀ ਗੱਲ ਨਾ ਕਰ ਸਕਣ, ਉਹਨਾਂ ਨੂੰ ਇਹੋ ਜਿਹੇ ਦਹਿਸ਼ਤ ਦਾ ਮਾਹੌਲ ਇਹੋ ਜਿਹੇ ਕਿ ਪੈਦਾ ਕਰਦੀ ਹੈ ਕਿ ਲੋਕ ਆਪਣੇ ਘਰਾਂ ਤੋਂ ਨਿਕਲਣ ਲੱਗਿਆਂ ਉਹਨਾਂ ਬਹੁਤ ਵਾਰੀ ਸੋਚਣਾ ਪਵੇ।
ਜਿਹੜੀਆਂ ਲੋਕਤੰਤਰ ਦਾ ਢੰਡੋਰਾ ਪਿੱਟਦੀਆਂ ਨੇ ਤੇ ਮੈਨੂੰ ਦੱਸੋ ਕਿਸੇ ਦੂਜਿਆਂ ਦਾ ਫਰਜ਼ ਨਹੀਂ ਬਣਦਾ ਬੋਲਣਾ? ਇੱਕ ਪਾਰਟੀਬਾਜੀ ਲਹਿਦਾ ਗੱਲ ਕਰ, ਇੱਕ ਲੋਕਤੰਤਰ ਤਰੀਕੇ ਨਾਲ ਜੇ ਤੁਸੀਂ ਲੜਦੇ ਹੋ, ਇੱਕ ਡੈਮੋਕ੍ਰੇਸੀ ਨੂੰ ਮੰਨਦੇ ਹੋ, ਤਾਂ ਮੈਨੂੰ ਲੱਗਦਾ ਹਰ ਪਾਰਟੀ ਨੂੰ ਇਸ ਗੱਲ ਤੇ ਗੱਲ ਕਰਨੀ ਚਾਹੀਦੀ ਵੀ ਜੇ ਉਹ ਜਿੱਤੇ ਹੋਏ ਨੇ। ਦੇਖੋ ਭਾਈ ਸਾਹਿਬ ਨੂੰ ਲੋਕਾਂ ਨੇ ਚੁਣਿਆ, ਫਿਰ ਮੈਨੂੰ ਲੱਗਦਾ ਵੀ ਜੇ ਤੁਸੀਂ ਜਿਹੜੇ ਲੋਕਾਂ ਨੇ ਅੱਜ 4 ਲੱਖ ਤੋਂ ਉੱਪਰ ਵੋਟਾਂ ਪਈਆਂ ਨੇ, ਤੇ ਮੈਨੂੰ ਲੱਗਦਾ ਫਿਰ ਉਹ ਲੋਕ ਵੀ ਪੰਜਾਬ ਦੇ ਵਿਰੋਧੀ ਹੋਣਗੇ। ਜੇ ਤੁਸੀਂ ਲੋਕਤੰਤਰ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ?
ਬਿੱਟੂ ਸਾਹਿਬ ਨੇ ਹਮੇਸ਼ਾ ਪੰਜਾਬ ਦੇ ਸਿੱਖਾਂ ਦੇ ਵਿਰੋਧ 'ਚ ਹੀ ਗੱਲ ਕੀਤੀ ਆ। ਜੇ ਉਹਨਾਂ ਨੇ ਕੀਤੀ ਇਹ ਗੱਲ ਤੇ ਮੇਰਾ ਖਿਆਲ ਹੈ ਕਿ ਚੰਗੀ ਗੱਲ ਹੈ, ਪਰ ਉਹਨੂੰ ਇੰਪਲੀਮੈਂਟ ਵੀ ਕਰਨ। ਜੇ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਜੇ ਰਸ਼ੀਦ ਨੂੰ ਦਿੱਤੀ ਜਾ ਰਹੀ ਆ ਜਾਂ ਹੋਰ ਲੋਕਾਂ ਨੂੰ ਦਿੱਤੀ ਜਾ ਸਕਦੀ ਆ ਤੇ ਅੰਮ੍ਰਿਤਪਾਲ ਨੂੰ ਦਿੱਤੀ, ਤੇ ਹਰ ਉਹਨਾਂ ਨੂੰ ਫਿਰ ਆਪਣੇ ਸਰਕਾਰ ਨਾਲ ਗੱਲ ਕਰਕੇ ਜਿਹੜੇ ਉਹਨਾਂ ਦੇ ਵਕੀਲ ਜੋ ਸੈਂਟਰ ਸਰਕਾਰ ਦੇ ਕੋਰਟ 'ਚ ਆ ਕੇ ਵਿਰੋਧ ਕਰਦੇ ਆ ਉਹਨਾਂ ਨੂੰ ਪੈਰੋਲ ਦੇਣ ਦਾ, ਉਹਨਾਂ ਦੀ NSA ਦੇ ਹੱਕ 'ਚ ਕਰ ਰਹੇ, ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਫਿਰ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਤੇ ਰਣਜੀਤ ਐਵਨਿਊ ਦੀ ਗਰਾਊਂਡ ਦੇ ਵਿੱਚ ਇੱਕ ਵੱਡਾ ਇਕੱਠ ਦੀ ਜਿਹੜੀ ਗੱਲ ਕੀਤੀ ਗਈ ਸੀ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅੱਜ DC ਦਫ਼ਤਰ ਦੇ ਘਿਰਾਓ ਦੀ ਗੱਲ ਹੋਈ ਸੀ ਤੇ ਇਕੱਠ ਹੋਣਾ ਚਾਲੂ ਹੋ ਚੁੱਕਾ ਵਾ ਇਸ ਟਾਈਮ ਦੇ ਉੱਤੇ, ਕਿਉਂਕਿ ਪੈਰੋਲ ਦੀ ਜਦੋਂ ਗੱਲ ਚੱਲੀ ਸੀ ਤੇ ਪੈਰੋਲ ਤੋਂ ਬਾਅਦ ਦੇ ਵਿੱਚ ਜੋ ਪੱਖ ਰੱਖਿਆ ਗਿਆ ਖਾਸ ਕਰਕੇ ਪੰਜਾਬ ਸਰਕਾਰ ਵੱਲੋਂ, ਉਸ ਪੱਖ ਤੇ ਵੀ ਗੱਲਬਾਤ ਕਰਾਂਗੇ ਅਸੀਂ। ਕੇਂਦਰ ਸਰਕਾਰ ਵੱਲੋਂ ਜੋ ਕਿ ਰਵਨੀਤ ਸਿੰਘ ਬਿੱਟੂ ਦਾ ਬਿਆਨ ਆ, ਉਹ 'ਤੇ ਵੀ ਗੱਲਬਾਤ ਕਰਾਂਗੇ, ਕਿਉਂਕਿ ਰਵਨੀਤ ਬਿੱਟੂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਏ ਆ। ਹੱਕ ਦੇ ਇਸ ਤਰ੍ਹਾਂ ਉਹ ਕਹਿੰਦੇ ਕਿ ਪੈਰੋਲ ਸਭ ਦਾ ਹੱਕ ਵਾ, ਜੇ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲ ਸਕਦੀ ਆ ਤੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਕਿਉਂ ਨਹੀਂ ਮਿਲਦੀ ਆ? ਤੇ ਉਸ ਤੋਂ ਬਾਅਦ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਵਕੀਲ ਵੱਲੋਂ ਪੱਖ ਰੱਖਿਆ ਗਿਆ ਕਿ ਜੇ ਅੰਮ੍ਰਿਤਪਾਲ ਸਿੰਘ ਕਿਤੇ ਵੀ ਬੋਲਦਾ ਵਾ ਤੇ ਉਹ ਪੰਜਾਬ ਦੇ ਪੰਜ ਦਰਿਆਵਾਂ ਨੂੰ ਅੱਗ ਲਾ ਸਕਦਾ। ਉਹ ਕਿਹੋ ਜਿਹੀ ਸਪੀਚ ਹੋਊਗੀ ਜਿਹੜੀ ਪੰਜ ਦਰਿਆਵਾਂ ਨੂੰ ਅੱਗ ਲਾ ਸਕਦੀ ਆ? ਇਹ ਪੰਜਾਬ ਸਰਕਾਰ ਦਾ ਬਿਆਨ ਆ। ਇਸ ਬਿਆਨ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਮੌਜੂਦ ਆ ਜੀ। ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਪੂ ਜੀ ਕਿਵੇਂ ਹੋ? ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ ਜੀ, ਸ਼ੁਕਰ ਹੈ ਗੁਰੂ ਪਾਤਸ਼ਾਹ ਦਾ।
ਅੱਜ ਦਾ ਮੇਨ ਪ੍ਰੋਟੈਸਟ ਦਾ ਦੱਸ ਦਿਓ ਕਿ ਇਹ DC ਦਫ਼ਤਰ ਦਾ ਘਿਰਾਓ ਦਾ ਪ੍ਰੋਗਰਾਮ ਆ ਤੁਹਾਡਾ?
ਨਹੀਂ, ਅਸੀਂ DC ਦਫ਼ਤਰ ਤੱਕ ਮਾਰਚ ਕਰਕੇ ਉੱਥੇ ਧਰਨਾ ਦੇਣਾ, ਕੋਈ ਘਿਰਾਓ ਦਾ ਸਾਡਾ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂਗਾ। ਤੇ ਅਸੀਂ ਤੇ ਜੋ ਸਾਡੇ ਨਾਲ ਧੱਕਾ ਹੋ ਰਿਹਾ, ਪੰਜਾਬ ਨਾਲ ਜੋ ਬੇਇਨਸਾਫੀਆਂ ਹੋ ਰਹੀਆਂ, ਪੰਜਾਬ ਨਾਲ ਜ਼ੁਲਮ ਤਸ਼ੱਦਦ ਹੋ ਰਿਹਾ, ਉਹਦੀ ਗੱਲ ਜਦੋਂ ਨਹੀਂ ਸੁਣੀ ਜਾ ਰਹੀ, ਸਾਡੀਆਂ ਕੋਰਟਾਂ ਨਹੀਂ ਸੁਣ ਰਹੀਆਂ, ਸਾਡੀਆਂ ਸਰਕਾਰਾਂ ਕਾਨੂੰਨ ਤੋਂ ਬਾਹਰ ਜਾ ਕੇ ਇਹੋ ਜਿਹੀਆਂ ਬੇਬੁਨਿਆਦ ਗੱਲਾਂ ਕਰ ਰਹੀਆਂ, ਤੇ ਉਹਦੇ ਵਾਸਤੇ ਸਾਡੇ ਕੋਲ ਇਹ ਜਿਹੜਾ ਰੋਸ ਮਾਰਚ ਆ ਕਿ ਸਰਕਾਰ ਨੂੰ ਸ਼ਾਇਦ ਕੋਈ ਅਸੀਂ ਜਗਾ ਸਕੀਏ, ਉਹਨਾਂ 'ਚ ਲਿਆ ਸਕੀਏ ਕਿ ਇਹ ਤੁਸੀਂ ਜੋ ਇੱਥੇ ਦਾ ਪੰਜਾਬ ਦਾ ਮਾਹੌਲ ਪੈਦਾ ਕਰ ਦਿੱਤਾ ਸੀ, ਉਹਨੂੰ ਠੀਕ ਕਰਨ ਵਾਸਤੇ ਹੀ ਇਹ ਸਾਰਾ ਕੁਛ। ਅੰਮ੍ਰਿਤਪਾਲ ਨੇ ਨਸ਼ਿਆਂ ਦੇ ਖਿਲਾਫ ਵੀ ਉਦੋਂ ਵਹੀਰ ਚਲਾਈ ਆ ਤੇ ਉਦੋਂ ਬਹੁਤ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢ ਕੇ ਗੁਰੂ ਨਾਲ ਜੋੜਿਆ। ਤੇ ਹੁਣ ਵੀ ਸਾਡਾ ਤੇ ਮਕਸਦ ਇਹੋ ਹੀ ਆ ਕਿ ਜਿਹੜੀ ਨੌਜਵਾਨੀ ਪੰਜਾਬ 'ਚ ਨਸ਼ਾ ਵਾ, ਪੰਜਾਬ 'ਚ ਇਸ ਦਹਿਸ਼ਤਗਰਦੀ ਦਾ ਮਾਹੌਲ ਬਣਿਆ ਹੋਇਆ ਕਿ ਦਿਨ ਦਿਹਾੜੇ ਕਤਲ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ ਪੰਜਾਬ 'ਚ, ਜੋ ਜੇ ਉਹਨਾਂ ਨੂੰ ਲੋਕਾਂ ਨੇ ਐਡੀ ਵੱਡੀ ਪੱਧਰ ਤੇ MP ਚੁਣ ਕੇ ਇਸ ਖਡੂਰ ਸਾਹਿਬ ਦੇ ਲੋਕਾਂ ਨੇ, ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਬਣਦੇ ਉਹ ਸਰਕਾਰਾਂ ਕੋਲ ਲੈ ਕੇ ਦੇਣਾ ਉਹਨਾਂ ਦਾ ਫਰਜ਼ ਹੈ। ਉਹਦੇ ਵਾਸਤੇ ਹੀ ਅਸੀਂ ਉਹਨੂੰ ਕੋਈ ਘਰ ਆਉਣ ਵਾਸਤੇ ਵੀ ਨਹੀਂ ਪੈਰੋਲ ਮੰਗ ਰਹੇ ਵੀ ਉਹਨੂੰ ਘਰ ਲਿਆਂਦਾ ਜਾਵੇ। ਅਸੀਂ ਤੇ ਕਹਿ ਰਹੇ ਹਾਂ ਕਿ ਜਿਹੜੇ ਲੋਕਾਂ ਨੇ ਜ਼ਿੰਮੇਵਾਰੀ ਉਹਨਾਂ ਦੇ ਉੱਪਰ ਪਾਈ ਹੈ, ਉਹ ਜ਼ਿੰਮੇਵਾਰੀ ਨਿਭਾਉਣ ਦਾ ਉਹਨੂੰ ਮੌਕਾ ਦਿੱਤਾ ਜਾਵੇ। ਤੇ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਸਰਕਾਰ ਧੱਕੇ ਨਾਲ ਉਹਨਾਂ ਦੀ ਆਵਾਜ਼ ਨੂੰ, ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ, ਸਿੱਖਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕਰਨਾ ਚਾਹ ਰਹੀ ਹੈ, ਉਹਦੇ ਖਿਲਾਫ ਹੀ ਇਹ ਰੋਸ ਪ੍ਰਦਰਸ਼ਨ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੇ ਵਕੀਲ ਸਾਹਿਬ ਪੇਸ਼ ਹੋਏ ਆ, ਉਹ ਕਹਿੰਦੇ ਜੀ ਅੰਮ੍ਰਿਤਪਾਲ ਦੀ ਇੱਕ ਸਪੀਚ ਜਿਹੜੀ ਆ ਉਹ ਪੰਜ ਦਰਿਆਵਾਂ ਨੂੰ ਅੱਗ ਲਾ ਸਕਦੀ ਆ। ਪੰਜਾਬ ਦੇ ਪੰਜ ਦਰਿਆਵਾਂ ਦੀ ਕਾਫੀ ਮਹੱਤਤਾ ਰੱਖੀ ਜਾਂਦੀ ਆ, ਪਰ ਪਾਣੀ ਨੂੰ ਅੱਗ ਲਾ ਦੇਣ ਵਾਲਾ ਕਿਹੜਾ ਬਿਆਨ ਸੀ ਜਿਹੜਾ ਭਾਈ ਸਾਹਿਬ ਦੇ ਕੋਲ ਜਿਹਦਾ ਡਰ ਸਤਾ ਰਿਹਾ ਇਸ ਟਾਈਮ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜੀ ਇਹਨਾਂ ਨੇ ਅੱਗ ਲਾਈ ਹੋਈ ਹੈ ਪੰਜਾਬ ਨੂੰ ਨਸ਼ਿਆਂ ਨਾਲ, ਜੋ ਦਹਿਸ਼ਤਗਰਦੀ ਦਾ ਮਾਹੌਲ ਹੈ, ਉਹਨੂੰ ਬੁਝਾਉਣ ਵਾਸਤੇ ਜਿਹੜੀ ਅੰਮ੍ਰਿਤਪਾਲ ਨੇ ਤੇ ਇੱਥੇ ਪਹਿਲਾਂ ਵੀ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਤੇ ਹੁਣ ਵੀ ਉਹ ਜਦੋਂ ਗੱਲ ਕਰਨਗੇ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ ਗੱਲ ਕਰਨਗੇ, ਆਹ ਅੱਗ ਜਿਹੜੇ ਸਾਡੇ ਨੌਜਵਾਨਾਂ ਦੇ ਸਿਵੇ ਬਲ ਰਹੇ ਆ ਉਹਨਾਂ ਨੂੰ ਰੋਕਣ ਦੀ ਗੱਲ ਕਰਨਗੇ, ਜਿਹੜੀ ਅੱਗ ਸਰਕਾਰਾਂ ਨੇ ਲਾਈ ਆ, ਰੋਜ਼ ਪਤਾ ਨਹੀਂ ਕਿੰਨੀਆਂ ਸਾਡੀਆਂ ਨੌਜਵਾਨਾਂ ਦੀਆਂ ਲਾਸ਼ਾਂ ਬਲਦੀਆਂ, ਤੇ ਉਹਨਾਂ ਨੂੰ ਰੋਕਣ ਵਾਸਤੇ, ਉਹ ਅੱਗ ਨੂੰ ਬੁਝਾਉਣ ਵਾਸਤੇ ਅੰਮ੍ਰਿਤਪਾਲ ਨੇ ਪਹਿਲਾਂ ਵੀ ਕੰਮ ਕੀਤਾ ਤੇ ਹੁਣ ਵੀ ਜਦੋਂ ਉਹਨਾਂ ਨੂੰ ਮੌਕਾ ਮਿਲੂਗਾ ਆਪਣੇ ਲੋਕਾਂ ਦੀ ਗੱਲ ਕਰਨ ਦਾ ਤੇ ਉਹ ਉਸ ਵੱਡੇ ਮੰਚ ਤੇ ਉਹ ਰੱਖਣਗੇ ਆਪਣੇ ਲੋਕਾਂ ਦੇ ਹੱਕਾਂ ਹਕੂਕਾਂ ਦੀ। ਸਾਡੀ ਨੌਜਵਾਨੀ ਨਾਲ ਜੋ ਧੱਕਾ ਹੋ ਰਿਹਾ, ਜੋ ਸਾਡੇ ਪੰਜਾਬ ਦੇ ਲੋਕਾਂ ਨਾਲ ਇੱਥੇ ਫੇਕ ਐਨਕਾਊਂਟਰ ਹੋ ਰਹੇ ਆ, ਧੱਕੇ ਨਾਲ ਝੂਠੇ ਜਿਹੜੇ ਪਰਚੇ ਪਾਏ ਜਾ ਰਹੇ ਲੋਕਾਂ ਤੇ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਕੀਤਾ ਜਾ ਰਿਹਾ, ਉਹਦੇ ਖਿਲਾਫ ਉਹ ਬੋਲਣਾ ਤੇ ਅਸੀਂ ਵੀ ਉਹਦੇ ਖਿਲਾਫ ਹੀ ਇਹ ਲੋਕ ਜਿਹੜੇ ਜਾਗਰੂਕ ਲੋਕ ਆ, ਜਿਹੜੇ ਮਨੁੱਖੀ ਅਧਿਕਾਰਾਂ ਦਾ ਜਾਂ ਲੋਕਤੰਤਰ 'ਚ ਜਿਹੜਾ ਲੋਕ ਵਿਸ਼ਵਾਸ ਰੱਖਦੇ ਆ, ਉਹ ਸਾਰੇ ਇਕੱਠੇ ਹੋ ਕੇ ਇਹ ਰੋਸ ਮਾਰਚ ਕਰ ਰਹੇ।
ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲਣਾ, ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਾ ਮਿਲਣਾ, ਕੀ ਕਾਰਨ ਮੰਨਦੇ ਹੋ ਤੁਸੀਂ? ਇਹ ਸੁਨੇਹਾ ਪੰਜਾਬ ਸਰਕਾਰ ਵੱਲੋਂ, DC ਸਾਹਿਬਾਨ ਵੱਲੋਂ ਕਿੱਧਰੋਂ ਲੱਗਾ ਸੀ ਕਿ ਪੈਰੋਲ ਨਹੀਂ ਮਿਲਣੀ ਚਾਹੀਦੀ? ਜਦੋਂ ਪਤਾ ਲੱਗਾ ਤੁਹਾਨੂੰ ਕੁਛ?
ਮੇਰਾ ਖਿਆਲ ਹੈ ਕਿ ਕਹਿਣ ਨੂੰ ਤੇ ਲੋਕਤੰਤਰ ਹੈ, ਇੱਥੇ ਹਰੇਕ ਕਮਿਊਨਿਟੀ ਵਾਸਤੇ ਵੱਖਰੇ ਵੱਖਰੇ ਸਿਸਟਮ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਰਸ਼ੀਦ ਨੂੰ ਮਿਲ ਰਹੀ ਹੈ, ਉਹ ਆਪਣੇ ਲੋਕਾਂ ਦੀ ਗੱਲ ਕਰ ਰਿਹਾ ਤੇ ਉਹ ਚੰਗੀ ਗੱਲ ਹੈ, ਵਧੀਆ ਗੱਲ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਮੇਰਾ ਖਿਆਲ ਹੈ ਕਿ ਸਾਡੇ ਪੰਜਾਬ ਨਾਲ ਜਾਂ ਸਿੱਖਾਂ ਨਾਲ ਕੀ ਦੁਸ਼ਮਣੀ ਇਹੋ ਜਿਹੀ ਕਿ ਸਾਡੀ ਜਿਹੜੀ ਸਾਨੂੰ ਕਿਉਂ ਨਹੀਂ ਇਹ ਉੱਥੇ ਬੋਲਣ ਦਿੱਤਾ ਜਾ ਰਿਹਾ, ਸਾਡੇ ਕਿਉਂ ਹੱਕ ਨਹੀਂ ਦਿੱਤੇ ਜਾ ਰਹੇ? ਇਹ ਸਾਡੇ ਨਾਲ ਜਿਹੜਾ ਬਹੁਤ ਵੱਡਾ ਧੱਕਾ ਵਾ। ਮੇਰਾ ਖਿਆਲ ਹੈ ਕਾਨੂੰਨ ਅਨੁਸਾਰ ਸਾਰਿਆਂ ਨੂੰ ਹੀ ਬਰਾਬਰ ਦਾ ਹੱਕ ਹੋਣਾ ਚਾਹੀਦਾ ਤੇ ਮੇਰੇ ਖਿਆਲ ਹੈ ਕਿ ਜੋ ਉਹਨੂੰ ਹੱਕ ਖੋਹਿਆ ਜਾ ਰਿਹਾ ਪੰਜਾਬ ਦੇ ਲੋਕਾਂ ਕੋਲੋਂ, ਉਹ ਬੜਾ ਨਿਖੇਧੀਜਨਕ ਆ।
ਬਲਾਤਕਾਰੀ ਕੇਸ ਦੇ ਵਿੱਚ ਸੌਦਾ ਸਾਧ ਅੰਦਰ ਆ, ਬਾਰ-ਬਾਰ ਪੈਰੋਲ ਮਿਲ ਰਹੀ ਆ, ਨਪੁੰਸਕ ਬਣਾ ਦਿੱਤਾ ਉਹਦੇ ਵੱਲੋਂ, ਕਈਆਂ ਦਾ ਸਾਹਮਣੇ ਪਤਾ ਲੱਗ ਚੁੱਕਾ, ਉਹਨੂੰ ਪੈਰੋਲ ਮਿਲ ਰਹੀ ਆ, ਹੋਰ ਵੀ ਕਈਆਂ ਨੂੰ ਪੈਰੋਲਾਂ ਮਿਲ ਰਹੀਆਂ ਜਿਹੜੀਆਂ। ਇੱਥੇ ਪੈਰੋਲ ਨਾ ਮਿਲਣ ਦਾ ਕਾਰਨ ਤੇ ਇੱਕ ਵੱਡਾ ਬਿਆਨ, ਫਿਰ ਉਹੀ ਗੱਲ ਆ ਜਾਂਦੀ ਆ ਕਿ ਪੰਜਾਬ ਦੇ ਵਿੱਚ ਅੱਗ ਲੱਗ ਜੂਗੀ ਜੇ ਅੰਮ੍ਰਿਤਪਾਲ ਸਿੰਘ ਦਾ ਇੱਕ ਵੀ ਬਿਆਨ ਵਾਇਰਲ ਹੋ ਜਾਂਦਾ।
ਮੇਰਾ ਖਿਆਲ ਹੈ ਕਿ ਇਹ ਜਿਹੜੇ ਬੇਬੁਨਿਆਦ ਜਿਹੜੇ ਤੁਹਾਨੂੰ ਦੱਸਿਆ ਨਾ ਵੀ ਇਹੋ ਜਿਹੇ ਤਰਕ ਦਿੱਤੇ ਜਾ ਰਹੇ ਆ, ਕਿਉਂਕਿ ਜਿਹੜੇ ਬੰਦੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਆ, ਜਿਨ੍ਹਾਂ ਤੇ ਪਤਾ ਨਹੀਂ ਕਿੰਨੇ ਕੇਸਾਂ ਸਜ਼ਾ ਹੋ ਚੁੱਕੀ ਆ, ਕਿੰਨੇ ਕੇਸ ਉਹਨਾਂ ਤੇ ਚੱਲ ਰਹੇ ਆ, ਉਹਨਾਂ ਨੂੰ ਤੇ ਪੈਰੋਲ ਦੇਣ ਕੋਈ ਸਰਕਾਰ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ। ਤੇ ਜਿਹੜੇ ਪੰਜਾਬ ਦੇ ਹੱਕਾਂ ਲਈ ਕੋਈ ਲੜੇ ਆ ਬੰਦੇ, ਜੇ ਬੰਦੀ ਸਿੰਘ ਆ ਸਾਡੇ, ਤੇ ਉਹਨਾਂ ਨੂੰ ਪੈਰੋਲ ਵੀ ਦੇਣੀ ਹੋਵੇ ਤੇ ਬੜੀ ਮੁਸ਼ਕਲ ਆ। ਬਹੁਤ ਬਹੁਤ ਹਵਾਰਾ ਸਾਹਿਬ ਦੀ ਮਾਤਾ ਜਿਹੜੀ ਸੀ ਉਹ ਬਹੁਤ ਹਲਾ ਤੇ ਬਜ਼ੁਰਗ ਆ, ਉਹ ਵੀ ਮੇਰਾ ਖਿਆਲ ਹੈ ਕਿ ਸਾਡੀ ਕੌਮ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ। ਤੇ ਜੇ ਅੰਮ੍ਰਿਤਪਾਲ ਨੂੰ ਲੋਕਾਂ ਨੇ MP ਚੁਣਿਆ ਤੇ ਉਹ ਲੋਕਾਂ ਦੀ ਗੱਲ ਕਰਨ ਵਾਸਤੇ ਉਹਨੂੰ ਮੌਕਾ ਨਾ ਦੇਣਾ, ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦਾ, ਮਨੁੱਖੀ ਅਧਿਕਾਰਾਂ ਦਾ, ਇਨਸਾਫ ਦਾ ਇੱਕ ਕਤਲ ਵਾਲੀ ਗੱਲ ਹੈ ਜੀ।
ਅੰਮ੍ਰਿਤਪਾਲ ਸਿੰਘ ਇਸ ਟਾਈਮ ਦੇ ਉੱਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, MP ਬਣ ਚੁੱਕੇ ਆ।
ਇਲਾਕੇ ਦੀ ਨੁਮਾਇੰਦਗੀ ਨਹੀਂ ਹੋ ਰਹੀ ਹੈ ਇਸ ਟਾਈਮ ਦੇ ਉੱਤੇ। ਕੋਈ ਫੰਡ ਵਗੈਰਾ ਮਿਲ ਰਹੇ ਹੋਣਗੇ ਤੁਹਾਨੂੰ? ਜਿਹੜੇ ਫੰਡ ਆ ਪਿੰਡਾਂ 'ਚ ਪਹੁੰਚਦੇ ਹੋਣਗੇ ਕਿ ਫੰਡ ਵੀ ਰੁਕੇ ਹੋਏ ਆ?
ਨਹੀਂ, ਮੇਰਾ ਖਿਆਲ ਹੈ ਜੀ ਉਹਨਾਂ ਨੂੰ ਕੋਈ ਵੀ ਚੀਜ਼ ਨਹੀਂ ਦਿੱਤੀ, ਉਹ ਫੈਸਿਲਿਟੀ ਦਿੱਤੀ ਨਹੀਂ ਜਾ ਰਹੀ। ਪੰਜਾਬ ਦੇ ਲੋਕਾਂ ਪ੍ਰਤੀ ਜਿਹੜੀ ਆ, ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਆ, ਪੰਜਾਬ ਦੇ ਲੋਕਾਂ ਦਾ ਜੋ ਫੰਡ ਆ, ਜਾਂ ਪੰਜਾਬ 'ਚ ਏਡੇ ਵੱਡੇ ਪੱਧਰ ਤੇ ਹੜ੍ਹਾਂ ਨਾਲ ਨੁਕਸਾਨ ਹੋਇਆ, ਕਿਸੇ ਦੀ ਵੀ ਮੇਰੇ ਖਿਆਲ ਕੋਈ
ਕੇਂਦਰ ਸਰਕਾਰ ਵੱਲੋਂ ਫੰਡ ਦਿੱਤਾ ਜਾਂਦਾ, ਉਹ ਰੁਕਿਆ ਹੋਇਆ।
ਵੱਲੋਂ ਕੋਈ ਵੀ ਨਹੀਂ, ਜਾਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਇਹ ਚੀਜ਼, ਜੇ ਕੋਈ ਉੱਥੋਂ ਲੈਟਰ ਲਿਖਦੇ ਆ ਤੇ ਉਹ ਪਾਰਲੀਮੈਂਟ ਤੱਕ ਨਹੀਂ ਪਹੁੰਚਦੀ। ਜੇ ਉੱਥੋਂ ਕੋਈ ਲੈਟਰ ਜਾਂਦਾ, ਪਤਾ ਨਹੀਂ ਕਿ ਜਾਣਬੁੱਝ ਕੇ ਸਾਰਾ ਕੁਛ ਇਹ ਇੱਦਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਬਿੱਟੂ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ? ਮੈਂ ਬਹੁਤ ਵੈਸੇ ਘੱਟ ਜ਼ਿਕਰ ਕਰਦਾ ਹੁੰਦਾ ਇਸ ਚੀਜ਼ ਦਾ। ਅੱਜ ਬਿੱਟੂ ਦਾ ਬਿਆਨ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਉਹ ਕਹਿੰਦੇ ਕਿ ਇੰਜੀਨੀਅਰ ਰਸ਼ੀਦ ਨੂੰ ਮਿਲ ਸਕਦੀ ਆ ਤੇ ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ? ਕੀ ਲੱਗਦਾ, ਕੇਂਦਰ ਸਰਕਾਰ ਦਾ ਵੱਡਾ ਨੁਮਾਇੰਦਾ ਇਸ ਟਾਈਮ ਬਿੱਟੂ?
ਮੇਰਾ ਖਿਆਲ ਹੈ ਕਿ ਬਿੱਟੂ ਸਾਹਿਬ ਨੇ ਹਮੇਸ਼ਾ ਪੰਜਾਬ ਦੇ ਸਿੱਖਾਂ ਦੇ ਵਿਰੋਧ 'ਚ ਹੀ ਗੱਲ ਕੀਤੀ ਆ। ਜੇ ਉਹਨਾਂ ਨੇ ਕੀਤੀ ਇਹ ਗੱਲ ਤੇ ਮੇਰਾ ਖਿਆਲ ਹੈ ਕਿ ਚੰਗੀ ਗੱਲ ਹੈ, ਪਰ ਉਹਨੂੰ ਇੰਪਲੀਮੈਂਟ ਵੀ ਕਰਨ। ਜੇ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਜੇ ਰਸ਼ੀਦ ਨੂੰ ਦਿੱਤੀ ਜਾ ਰਹੀ ਆ ਜਾਂ ਹੋਰ ਲੋਕਾਂ ਨੂੰ ਦਿੱਤੀ ਜਾ ਸਕਦੀ ਆ ਤੇ ਅੰਮ੍ਰਿਤਪਾਲ ਨੂੰ ਦਿੱਤੀ, ਤੇ ਹਰ ਉਹਨਾਂ ਨੂੰ ਫਿਰ ਆਪਣੀ ਸਰਕਾਰ ਨਾਲ ਗੱਲ ਕਰਕੇ ਜਿਹੜੇ ਉਹਨਾਂ ਦੇ ਵਕੀਲ ਜੋ ਸੈਂਟਰ ਸਰਕਾਰ ਦੇ ਕੋਰਟ 'ਚ ਆ ਕੇ ਵਿਰੋਧ ਕਰਦੇ ਆ ਉਹਨਾਂ ਨੂੰ ਪਰੋਲ ਦੇਣ ਦਾ, ਉਹਨਾਂ ਦੀ NSA ਦੇ ਹੱਕ 'ਚ ਕਰ ਰਹੇ, ਤਾਂ ਉਹਨਾਂ ਨੂੰ ਰੋਕਣਾ ਚਾਹੀਦਾ। ਫਿਰ ਇਹ ਉੱਤੋਂ ਉੱਤੋਂ ਬਿਆਨ ਦੇ ਕੇ ਇੱਕ ਪਾਸੇ ਤੁਸੀਂ ਅੰਦਰੋਂ ਅੰਦਰੋਂ ਸਰਕਾਰ ਪੰਜਾਬ ਨਾਲ ਧੱਕਾ ਵੀ ਕਰੀ ਜਾਵੇ, ਪੰਜਾਬ ਦੀ ਆਵਾਜ਼ ਨੂੰ ਵੀ ਬੁਲੰਦ ਰੱਖੇ, ਤੇ ਉੱਪਰੋਂ ਤੁਸੀਂ ਹਮਦਰਦੀ ਇੱਦਾਂ ਦੀ ਜ਼ਾਹਰ ਕਰੋ, ਤੇ ਮੇਰੇ ਖਿਆਲ ਕੋਈ ਠੀਕ ਜਿਹੀ ਨਹੀਂ ਲੱਗਦੀ ਗੱਲ।
ਬਾਪੂ ਜੀ, ਮਾਰਚ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਕਿ ਹਮਖਿਆਲੀ ਹੋਰ ਵੀ ਆਉਣਗੇ ਇੱਥੇ ਤੁਹਾਡੀਆਂ ਜਥੇਬੰਦੀਆਂ ਨਾਲ?
ਨਹੀਂ, ਅਸੀਂ ਤੇ ਸਾਰਿਆਂ ਨੂੰ ਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਥ ਦਰਦੀ ਆ, ਜਿਹੜੇ ਮਨੁੱਖੀ ਹੱਕਾਂ ਨੂੰ ਚਾਹੁੰਦੇ ਆ ਕਿ ਮਨੁੱਖੀ ਹੱਕ ਬਹਾਲ ਰਹਿਣ, ਪੰਜਾਬ ਨਾਲ ਜੋ ਧੱਕੇਸ਼ਾਹੀਆਂ ਹੋ ਰਹੀਆਂ ਉਹਦੇ ਵਾਸਤੇ ਸਾਰਿਆਂ ਦਾ ਹੀ ਫਰਜ਼ ਬਣਦਾ, ਕਿਉਂਕਿ ਇਹ ਕੋਈ ਇੱਕ ਬੰਦੇ ਦੀ ਗੱਲ ਨਹੀਂ ਗੀ। ਇਹ ਹੈ ਬੰਦੀ ਸਿੰਘ ਵੀ ਸਾਰਿਆਂ ਵਾਸਤੇ ਆ। ਜੇ ਅੰਮ੍ਰਿਤਪਾਲ ਵੀ 18 ਲੋਕਾਂ ਦਾ ਨੁਮਾਇੰਦਾ, ਤਾਂ ਉੱਥੇ ਜਿਹੜੇ ਜੋ ਵੀ ਕੋਈ ਉਹਨੇ ਗੱਲ ਪੰਜਾਬ ਦੀ ਕਰਨੀ, ਉਹਦੇ ਨਾਲ ਉਹਦੀ ਗੱਲ ਕਰਨ ਨਾਲ ਪੰਜਾਬ ਨੂੰ ਕੋਈ ਬੈਨੀਫਿਟ ਹੀ ਹੋਣਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਜਿਹੜੇ ਕਾਲੇ ਕਾਨੂੰਨ ਆ ਜਾਂ ਜੋ ਧੱਕੇਸ਼ਾਹੀਆਂ, ਉਹਦੇ ਵਿਰੁੱਧ ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਆਪਣੀ ਆਵਾਜ਼ ਬੁਲੰਦ ਕਰਨ।
ਅੱਛਾ, ਸਵੇਰ ਦਾ ਸਮਾਂ ਵਾ, ਤਕਰੀਬਨ ਥੋੜ੍ਹੀ ਦੇਰ ਤੱਕ ਤੁਹਾਡਾ ਮਾਰਚ ਸਟਾਰਟ ਹੋਊਗਾ, ਇੱਕ ਵੱਡੇ ਇਕੱਠ 'ਚ ਤੁਸੀਂ ਦੱਸਿਆ ਸੀ, ਪਰ ਇਸ ਟਾਈਮ ਤੇ ਵੇਖਿਆ ਜਾਵੇ ਤੇ ਨਫਰੀ ਜਿਹੜੀ ਆ ਪ੍ਰਸ਼ਾਸਨ ਦੀ ਜ਼ਿਆਦਾ ਹੈ, ਕੀ ਲੱਗਦਾ ਤੁਹਾਨੂੰ, ਕਾਰਨ ਕੀ ਹੈ?
ਮੇਰਾ ਖਿਆਲ ਹੈ ਪ੍ਰਸ਼ਾਸਨ ਦਾ ਜਾਂ ਸਰਕਾਰਾਂ ਦਾ ਸਾਡੀਆਂ ਦਾ ਇਹੋ ਰਵੱਈਆ ਰਿਹਾ ਕਿ ਲੋਕਾਂ ਦੀ ਆਵਾਜ਼ ਨੂੰ ਕਿਸੇ ਨਾ ਤਰੀਕੇ ਨਾਲ ਦਬਾ ਦਈਏ, ਦਹਿਸ਼ਤ ਦਾ ਮਾਹੌਲ ਇੱਦਾਂ ਦਾ ਪੈਦਾ ਕਰ ਦਈਏ ਕਿ ਲੋਕ ਘਰਾਂ ਤੋਂ ਨਿਕਲਣ ਲੱਗਿਆਂ ਵੀ 100 ਵਾਰੀ ਸੋਚਣਾ ਪਵੇ। ਤੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਲੋਕਾਂ 'ਤੇ ਜੋ ਤਸ਼ੱਦਦ ਆ, ਥੋੜ੍ਹੇ ਦਿਨ ਪਹਿਲਾਂ ਉਹ ਜਿਹੜਾ PRTC ਦੇ ਮੁਲਾਜ਼ਮਾਂ ਦੇ ਉੱਪਰ ਹੋਇਆ, ਤੇ ਇਹ ਸਾਰੀਆਂ ਚੀਜ਼ਾਂ ਕਿ ਲੋਕਾਂ ਨੂੰ ਜੋ ਉਹ ਆਪਣੇ ਹੱਕਾਂ ਦੀ ਗੱਲ ਨਾ ਕਰ ਸਕਣ, ਉਹਨਾਂ ਨੂੰ ਇਹੋ ਜਿਹੇ ਦਹਿਸ਼ਤ ਦਾ ਮਾਹੌਲ ਇਹੋ ਜਿਹੇ ਕਿ ਪੈਦਾ ਕਰਦੀ ਹੈ ਕਿ ਲੋਕ ਆਪਣੇ ਘਰਾਂ ਤੋਂ ਨਿਕਲਣ ਲੱਗਿਆਂ ਉਹਨਾਂ ਬਹੁਤ ਵਾਰੀ ਸੋਚਣਾ ਪਵੇ। ਪਰ ਮੇਰਾ ਖਿਆਲ ਪੰਜਾਬ ਦੇ ਲੋਕ ਬਹੁਤ ਚੜ੍ਹਦੀ ਕਲਾ ਵਾਲੇ ਆ, ਉਹ ਸਗੋਂ ਜ਼ੁਲਮ ਦੇ ਖਿਲਾਫ ਹਮੇਸ਼ਾ ਡਟ ਕੇ ਲੜਾਈ ਲੜਦੇ ਆ। ਤੇ ਉਹ ਬਹੁਤ ਮੇਰੇ ਖਿਆਲ ਵੱਡੀ ਤਾਦਾਦ 'ਚ, ਕਿਉਂਕਿ ਦੂਰੋਂ ਨੇੜਿਓਂ ਠੰਡ ਦਾ ਸਮਾਂ ਵਾ ਤੇ ਆ ਰਹੇ ਆ ਲੋਕ, ਇਕੱਠੇ ਹੋ ਰਹੇ।
ਅੱਛਾ ਬਾਪੂ ਜੀ, ਲਾਸਟ ਦੇ ਵਿੱਚ ਇਹ ਦੱਸ ਦਿਓ, ਮਨਦੀਪ ਸਿੰਘ ਵੱਲੋਂ ਮਾਰਚ ਕੱਢਿਆ ਜਾ ਰਿਹਾ, ਜਿਹੜਾ ਦਮਦਮਾ ਸਾਹਿਬ ਤੋਂ ਕੇਸਗੜ੍ਹ ਸਾਹਿਬ ਦਾ, ਤੇ ਵਾਰਸ ਪੰਜਾਬ ਦੇ ਹੀ ਉਸ ਜਥੇਬੰਦੀ ਦੇ ਨਾਮ ਉੱਪਰ ਲਿਖਿਆ ਹੋਇਆ, ਪਰ ਸ਼ਮੂਲੀਅਤ ਘੱਟ ਹੋਈ ਆ ਤੁਹਾਡੀ ਜਥੇਬੰਦੀ ਵੱਲੋਂ। ਕੀ ਲੱਗਦਾ ਆਉਣ ਵਾਲੇ ਸਮੇਂ 'ਚ ਮਾਰਚ ਦਾ ਹਿੱਸਾ ਬਣੋਗੇ ਜਾਂ ਸ਼ਮੂਲੀਅਤ ਕਰੋਗੇ ਇਹਦੇ ਵਿੱਚ?
ਨਹੀਂ, ਠੀਕ ਹੈ ਕਿ ਅਸੀਂ ਵੀ ਇਹ ਜਿਹੜਾ ਕਿ ਪੰਜਾਬ ਦੇ ਹੱਕਾਂ ਲਈ ਮਨਦੀਪ ਸਿੰਘ ਗੱਲ ਕਰ ਰਿਹਾ ਤੇ ਵਧੀਆ ਗੱਲ ਹੈ ਕਿ ਪੰਜਾਬ ਦੇ ਅਨੰਦਪੁਰ ਮਤੇ ਦੀ ਗੱਲ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰ ਰਿਹਾ, ਤੇ ਅਸੀਂ ਵੀ ਉਹਦਾ ਮਤਲਬ ਅਸੀਂ ਕਹਿੰਦੇ ਕਿ ਵੱਡੀ ਪੱਧਰ ਤੇ ਸਾਰਿਆਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹ ਉਠਾਉਣੀ ਚਾਹੀਦੀ ਆ, ਪੰਜਾਬ ਦੇ ਹੱਕਾਂ ਲਈ ਲੜਾਈ ਲੜਨੀ ਚਾਹੀਦੀ ਹੈ।
ਅੱਛਾ, ਉਸ ਲਾਮਬੰਦੀ ਦੇ ਵਿੱਚ ਤੁਹਾਡੀ ਸ਼ਮੂਲੀਅਤ ਨਹੀਂ ਰੜਕੀ, ਮੈਂ ਤਾਂ ਬਿਆਨ ਕੀਤਾ ਸੀ ਕਿ ਅੱਜ ਕੁਝ ਦਿਨ ਹੋ ਗਏ ਉਹਦੇ ਵਿੱਚ ਅਜੇ ਤੱਕ ਕੋਈ ਰੁਝੇਵੇਂ ਸੀ, ਕਾਰਨ ਕੀ ਸੀ?
ਨਹੀਂ, ਰੁਝੇਵੇਂ ਵੀ ਸਮਝੋ ਅਸੀਂ ਵੀ ਬਹੁਤ ਜਗ੍ਹਾ ਤੇ ਉਲਝੇ ਹੋਏ ਆ, ਕੋਰਟਾਂ ਦੇ ਆ, ਕਈ ਹੋਰ ਤਰ੍ਹਾਂ ਦੇ ਚੱਕਰ ਆ, ਤੇ ਇਸ ਕਰਕੇ ਠੀਕ ਹੈ ਕਿ ਅਸੀਂ ਵੀ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ ਕਿ ਠੀਕ ਹੈ ਕਿ ਉਹ ਇਹ ਜਿਹੜੇ ਪੰਜਾਬ ਦੇ ਹੱਕਾਂ ਲਈ ਜਿਹੜੇ ਵੀ ਕੋਈ ਗੱਲ ਕਰਦਾ, ਅਸੀਂ ਉਹਦਾ ਸਹਿਯੋਗ ਕਰਦੇ ਹਾਂ, ਸਮਰਥਨ ਕਰਦੇ ਹਾਂ।
ਧੰਨਵਾਦ ਜੀ। ਜੌਹਲ ਸਾਹਿਬ ਸਾਡੇ ਨਾਲ, ਜੌਹਲ ਸਾਹਿਬ ਮੇਰੇ ਨਾਲ ਹੀ ਆ ਜਾਓ ਤੁਸੀਂ। ਆਪਾਂ ਕੁਝ ਤਸਵੀਰਾਂ ਚਾਰ ਚੁਫੇਰੇ ਦੀਆਂ ਦਿਖਾ ਦਈਏ, ਨਾਲੇ ਇੱਕ ਵਾਰੀ ਮੈਂ ਗੁਰਮੀਤ ਇੱਧਰਲੇ ਪਾਸੇ ਤਸਵੀਰ ਜ਼ਰੂਰ ਸਾਂਝੀ ਕਰ ਦਿਓ। ਮੈਂ ਹੁਣੇ ਗੱਲ ਕੀਤੀ ਸੀ ਨਫਰੀ ਦੀ, ਪੰਜਾਬ ਪੁਲਿਸ ਦੀ ਨਫਰੀ ਦੀ ਜ਼ਰੂਰ ਤਸਵੀਰ ਦਿਖਾ ਦਿਓ ਕਿ ਬਹੁਤ ਭਾਰੀ ਤਾਦਾਦ ਦੇ ਵਿੱਚ ਆ। ਜੌਹਲ ਸਾਹਿਬ, ਕੀ ਸੁਨੇਹਾ ਲੈ ਕੇ ਅੱਜ ਤੁਰ ਪੈਣਾ ਤੇ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਲਾਮਬੰਦੀ ਹੋਊਗੀ ਕਿ ਅੱਜ ਦਾ ਪ੍ਰੋਗਰਾਮ ਕਰ ਲਿਆ ਤੇ ਫਿਰ ਕੁਝ ਦਿਨ ਆਪਾਂ ਘਰ 'ਚ ਬੈਠਾਂਗੇ, ਫਿਰ ਆਵਾਜ਼ ਚੁੱਕਾਂਗੇ, ਕਿਉਂਕਿ ਲੰਬੀ ਲਾਮਬੰਦੀ ਕਰੋਗੇ ਇਸ ਚੀਜ਼?
ਦੇਖੋ, ਜਿਹੜਾ ਅੱਜ ਦਾ ਅਸੀਂ ਇਹ DC ਦਫ਼ਤਰ ਦੇ ਮੂਹਰੇ ਧਰਨਾ ਦੇਣ ਜਾ ਰਹੇ ਹਾਂ, ਇੱਥੋਂ ਰਣਜੀਤ ਐਵੀਨਿਊ ਦੀ ਗਰਾਊਂਡ ਦੇ ਵਿੱਚੋਂ ਚੱਲ ਕੇ, ਉਹ ਧਰਨਾ ਕਿਉਂ ਦੇਣ ਜਾ ਰਹੇ ਹਾਂ, ਉਹਦਾ ਇੱਕ ਬਹੁਤ ਵੱਡਾ ਕਾਰਨ ਆ। ਉਹ ਕਾਰਨ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਆ ਖਡੂਰ ਸਾਹਿਬ ਤੋਂ, ਜਿਹੜੇ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਸੋ ਅਸੀਂ ਸਰਕਾਰ ਕੋਲੋਂ ਕੋਈ ਭੀਖ ਨਹੀਂ ਮੰਗਣ ਜਾ ਰਹੇ, ਅਸੀਂ ਪੰਜਾਬ ਦੀ ਸਰਕਾਰ ਨੂੰ ਇਹ ਉੱਥੇ ਅੱਜ ਧਰਨਾ ਦੇ ਕੇ ਦੱਸਣ ਜਾ ਰਹੇ ਹਾਂ ਕਿ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਵਿੱਚ ਜਾ ਕੇ ਬੋਲਣ ਦਾ ਹੱਕ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਉਹ 20 ਲੱਖ ਲੋਕਾਂ ਦੀ ਆਵਾਜ਼ ਆ, ਉਹ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਨਹੀਂ ਹੈਗੀ। ਪਰ ਪੰਜਾਬ ਸਰਕਾਰ ਦਾ ਐਡਾ ਅੜੀਅਲ ਰਵੱਈਆ ਕਿ ਉਹ ਲੋਕਾਂ ਦਾ ਜਿਹੜੇ ਮੌਲਿਕ ਅਧਿਕਾਰ ਆ ਉਹਨਾਂ ਦਾ ਕੋਈ ਉਹ ਸਤਿਕਾਰ ਹੀ ਨਹੀਂ ਕਰਦੇ, ਕੋਈ ਉਹਨਾਂ ਦੇ ਦਿਲ ਦੇ ਵਿੱਚ ਕੋਈ ਸਤਿਕਾਰ ਨਹੀਂ ਹੈਗਾ। ਸੋ ਉਹ ਸੋਚਦੇ ਆ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਆ ਉਹਨੂੰ ਕਿਤੇ ਨਿਕਲਣ ਨਾ ਦਈਏ। ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਨਹੀਂ, 20 ਲੱਖ ਲੋਕਾਂ ਦੀ ਆਵਾਜ਼ ਦੱਬਣੀ ਚਾਹੁੰਦੇ ਆ। ਸੋ ਅਸੀਂ ਇਹ ਜਿਹੜਾ ਉਹ ਸਾਡੇ ਨਾਲ ਧੱਕਾ ਕਰ ਰਹੇ ਆ, ਉਹਦੇ ਖਿਲਾਫ ਅਸੀਂ ਅੱਜ ਸੰਗਤ ਨੂੰ ਨਾਲ ਲੈ ਕੇ DC ਦਫ਼ਤਰ ਦੇ ਮੂਹਰੇ ਧਰਨਾ ਦੇਣ ਜਾ ਰਹੇ ਹਾਂ।
ਇਹ ਅੱਜ ਦੀ ਇੱਕ ਦਿਨ ਵਾਸਤੇ ਹੋਊਗੀ, ਕੋਈ ਲਾਮਬੰਦੀ ਲੰਬੇ ਸਮੇਂ ਵਾਸਤੇ ਕਰੋਗੇ ਕਿ ਜਾਂ ਰੋਜ਼ਾਨਾ ਕੋਈ ਪ੍ਰੋਟੈਸਟ ਹੋਇਆ ਕਰਨਗੇ ਜਾਂ ਕੋਈ ਲਾਮਬੰਦੀ ਹੋਊਗੀ ਕਿ ਅੱਜ ਆਪਾਂ ਪ੍ਰੋਗਰਾਮ ਕਰ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਕੁਝ ਦਿਨਾਂ ਵਾਸਤੇ ਫਿਰ ਇੱਕ ਘੂਕ ਦੀ ਨੀਂਦ ਸੌਂ ਜਾਂਗੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਪੰਜਾਬ ਦੀ ਸਰਕਾਰ ਕਦੀ ਸੈਂਟਰ ਤੇ ਸਿੱਟ ਦਿੰਦੀ ਸੀ ਕਿ ਇਹ ਜਿਹੜੀ NSA ਆ ਉਹ ਭਾਈ ਸਾਹਿਬ ਦੀ, ਉਹ ਜਿਹੜੀ ਕੇਂਦਰ ਸਰਕਾਰ ਨੇ ਲਾਈ ਆ। ਪਰ ਅਸੀਂ ਸਮਝਦੇ ਹਾਂ ਵੀ ਉਹ ਕੇਂਦਰ ਸਰਕਾਰ ਨੇ ਜਿਹੜੀ ਲਾਈ ਆ, ਇਹਨਾਂ ਨੇ ਉਹਨਾਂ ਨੂੰ ਕਿਹਾ ਤੇ ਉਹ NSA ਲੱਗੀ ਸੀ। ਅੱਛਾ, NSA ਲੱਗ ਗਈ, ਕੋਈ ਗੱਲ ਨਹੀਂ, ਭਾਈ ਸਾਹਿਬ ਨੂੰ ਅੰਦਰ ਰੱਖਿਆ, ਸਾਨੂੰ ਉਸ ਗੱਲ ਦੀ ਵੀ ਕੋਈ ਨਹੀਂ ਹੈਗੀ। ਪਰ ਅੱਜ ਜਿਹੜੀ ਸਾਡੀ ਮੇਨ ਮੁੱਦਾ ਆ, ਜਿਸ ਕਰਕੇ ਅਸੀਂ ਇਹ ਗੱਲ ਚੱਕੀ ਆ, ਉਹ ਇਹ ਚੱਕੀ ਆ ਗੱਲ ਕਿ 20 ਲੱਖ ਲੋਕਾਂ ਦੀ ਆਵਾਜ਼ ਖਡੂਰ ਸਾਹਿਬ ਦਿਆਂ ਦੀ, ਉਹ ਨੁਮਾਇੰਦਾ ਆ। ਅਸੀਂ ਉਹ 20 ਲੱਖ ਲੋਕਾਂ ਨੂੰ ਜਵਾਬਦੇਹ ਆ ਪਾਰਲੀਮੈਂਟ ਦਾ ਮੈਂਬਰ ਇੱਕ। ਸੋ ਉਹਦੇ ਲਈ ਅਸੀਂ ਪਾਰਲੀਮੈਂਟ ਵਿੱਚ ਜਾ ਕੇ ਉੱਥੇ ਦੀਆਂ ਜਿਹੜੀਆਂ ਗੱਲਾਂ ਨੇ ਉਸ ਖਡੂਰ ਸਾਹਿਬ ਦੀ ਧਰਤੀ ਦੀਆਂ, ਉਹ ਰੱਖਣੀਆਂ ਚਾਹੁੰਦੇ ਆ। ਔਰ ਉਸ ਤੋਂ ਅੱਗੇ ਜਾ ਕੇ ਤੁਸੀਂ ਦੇਖੋ ਕਿ ਅਸੀਂ ਸਮਝਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਅੰਦਰ ਰੱਖਿਆ ਹੋਇਆ ਨਾ, ਉਹਦੇ ਦੂਜੇ ਪਾਸੇ ਤੁਸੀਂ ਇਸ ਦੇਸ਼ ਦੇ ਅੰਦਰ ਦੇਖੋ ਕੀ ਹੋ ਰਿਹਾ। ਲੋਕ ਬੜੇ ਸਾਰੇ ਬਲਾਤਕਾਰੀ, ਉਹ ਅਸੈਂਬਲੀਆਂ ਦੇ ਮੈਂਬਰ ਵੀ ਨੇ, ਉਹ ਪਾਰਲੀਮੈਂਟ ਮੈਂਬਰ ਵੀ ਨੇ ਔਰ ਉਹਨਾਂ ਦੇ ਉੱਤੇ ਬੜੇ ਵੱਡੇ ਦੋਸ਼ ਲੱਗੇ ਹੋਏ ਆ। ਉਹਨਾਂ ਨੂੰ ਤਾਂ ਕਿਸੇ ਤੇ NSA ਨਹੀਂ ਲੱਗੀ, ਉਹਨਾਂ ਨੂੰ ਤਾਂ ਸਾਰਿਆਂ ਨੂੰ ਬੋਲਣ ਦਾ ਉੱਥੇ ਹੱਕ ਦਿੱਤਾ ਜਾ ਰਿਹਾ ਪਾਰਲੀਮੈਂਟ ਵਿੱਚ ਜਾ ਕੇ ਬੋਲਣ। ਸੋ ਪੰਜਾਬ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਉਹ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਆ। ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਇਹ ਕਰ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਾਜਨੀਤਿਕ ਬਦਲਾਖੋਰੀ ਕੀਤੀ ਜਾ ਰਹੀ ਆ। ਇਹ ਗੱਲ ਅਸਲ 'ਚ ਸਮਝਣ ਵਾਲੀ ਗੱਲ ਆ।
ਰਾਜਨੀਤਿਕ ਬਦਲਾਖੋਰੀ ਮਤਲਬ ਕਿ ਇੰਨੀ ਛੇਤੀ ਤੁਹਾਡਾ ਗ੍ਰਾਫ ਵੱਧ ਗਿਆ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਸਿਰਫ 6 ਮਹੀਨੇ ਇੱਥੇ ਕੰਮ ਕੀਤਾ ਸੀ ਪੰਜਾਬ ਦੀ ਧਰਤੀ ਤੇ। ਉਹਨੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕੀਤੀ, ਉਹਨੇ ਪੰਜਾਬ ਦੇ ਮੁੱਦਿਆਂ ਨੂੰ ਚੱਕਣ ਦੀ ਗੱਲ ਕੀਤੀ, ਉਹਨੇ ਜਿਹੜੇ ਕੌਮ ਦੇ ਸਾਡੀ ਦੇ ਸਿੱਖਾਂ ਦੇ ਮੁੱਦੇ ਸੀਗੇ ਉਹਨੂੰ ਚੱਕਣ ਦੀ ਬੇਬਾਕੀ ਨਾਲ ਉਹਨੇ ਗੱਲ ਕੀਤੀ ਉੱਥੇ। ਉਹ 6 ਮਹੀਨਿਆਂ ਦਾ ਜਦੋਂ ਲੋਕਾਂ ਦਾ, ਸੰਗਤ ਦਾ ਸਹਿਯੋਗ, ਨੌਜਵਾਨੀ ਦਾ ਉਹਦੇ ਨਾਲ ਤੁਰਨਾ, ਤੇ ਇਹ ਸਰਕਾਰਾਂ ਭੈਭੀਤ ਹੋ ਗਈਆਂ, ਈਵਨ ਦੂਸਰੀਆਂ ਪਾਰਟੀਆਂ ਵੀ ਭੈਭੀਤ ਹੋ ਗਈਆਂ। ਇਹਨਾਂ ਨੇ ਸੋਚਿਆ ਕਿ ਇਹ ਨੌਜਵਾਨ ਜਿਹੜਾ ਪੰਜਾਬ ਦੀ ਗੱਲ ਕਰਦਾ, ਇਹਦਾ ਮੂੰਹ ਕਿੱਦਾਂ ਬੰਦ ਕਰਨਾ। ਇਹ ਸੋਚਦੇ ਆ ਕਿ ਪੰਜਾਬ ਲਈ ਬੋਲੇ ਨਾ, ਪੰਜਾਬ ਇੱਦਾਂ ਹੀ ਬਰਬਾਦ ਹੋ ਜਾਵੇ, ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਮਰ ਜਾਏ, ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਭੱਜ ਜਾਏ। ਉਹ ਸੋਚਦੇ ਆ ਇਹ ਪੰਜਾਬ ਖਾਲੀ ਹੋ ਜਾਏ। ਪਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਜਾਗਰਤ ਹੋ ਗਏ ਆ। ਔਰ ਤੁਸੀਂ ਦੇਖੋ ਜਿਹੜਾ ਉੱਥੇ ਜਿਹੜੀ ਬਹਿਸ ਹੋਈ ਆ ਅਦਾਲਤ ਦੇ ਅੰਦਰ, ਉੱਥੇ ਉਹਨਾਂ ਦੇ ਪੰਜਾਬ ਸਰਕਾਰ ਦੇ ਵਕੀਲ ਵੱਲੋਂ ਇਹ ਕਹਿ ਦੇਣਾ ਕਿ ਪੰਜਾਬ ਦੇ ਦਰਿਆਵਾਂ ਨੂੰ ਅੱਗ ਲੱਗ ਜਾਊਗੀ, ਮੈਂ ਸੋਚਦਾ ਇਦੋਂ ਭੈੜਾ, ਨਿਕੰਮਾ ਤੇ ਮਾੜਾ ਬਿਆਨ ਨਹੀਂ ਹੋ ਸਕਦਾ ਸੀ। ਤੁਸੀਂ ਇੱਕ ਬੰਦੇ ਦੇ ਉੱਤੇ 20 ਲੱਖ ਲੋਕਾਂ ਦਾ ਨੁਮਾਇੰਦਾ ਹੋਦੇ ਤੇ ਉਹਦੇ ਬਿਆਨਾਂ ਤੋਂ ਤੁਸੀਂ ਇੰਨੇ ਡਰੇ ਹੋਏ ਆ, ਤਾਂ ਮਤਲਬ ਸਰਕਾਰ ਨੇ ਸਮਝ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਉਹ ਪੂਰੇ ਪੰਜਾਬ ਦਾ ਤੇ ਕੌਮ ਦਾ ਲੀਡਰ ਆ। ਸੋ
ਪੰਜਾਬ 'ਚ ਅੱਗ ਲੱਗਣ ਦੀਆਂ ਗੱਲਾਂ ਜ਼ਰੂਰ ਹੁੰਦੀਆਂ ਸੀ, ਪਰ ਪੰਜਾਬ ਦੇ ਦਰਿਆਵਾਂ ਨੂੰ ਅੱਗ ਲਾ ਦੇਣੀ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਪੰਜਾਬ ਨੂੰ ਅੱਗ ਲੱਗੀ ਆਮ ਗੱਲ ਹੋ ਜਾਂਦੀ ਸੀ ਕਿ ਅੱਜ ਟਾਈਮ ਪੰਜਾਬ 'ਚ ਅੱਗ ਲੱਗੀ ਹੋਈ ਆ, ਪਰ ਉਹ ਕਹਿੰਦੇ ਕਿ ਪੰਜਾਬ ਦੇ ਪੰਜਾਂ ਦਰਿਆਵਾਂ ਨੂੰ, ਪਾਣੀਆਂ ਨੂੰ ਅੱਗ ਲਾ ਦੇਣੀ ਉਸ ਬਿਆਨ ਨੇ, ਜੇ ਅੰਮ੍ਰਿਤਪਾਲ ਸਿੰਘ ਕਿਤੇ ਵੀ ਬੋਲ ਜਾਂਦਾ।
ਦੇਖੋ, ਉਹ ਜਿਹੜਾ ਅਦਾਲਤ ਦੇ ਵਿੱਚ ਜਾ ਕੇ ਝੂਠ ਬੋਲਿਆ ਜਾ ਰਿਹਾ ਨਾ, ਉਹ ਸਿਰਫ ਇਸੇ ਕਰਕੇ ਕਿ ਅਦਾਲਤਾਂ ਨੂੰ ਗੁੰਮਰਾਹ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਆਉਣ ਦਈਏ, ਉਹਦੀ ਗੱਲ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਉਹ ਬੋਲ ਨਾ ਸਕੇ, ਤਾਂ ਕਿ ਪੂਰੀ ਦੁਨੀਆ ਨਾ ਦੇਖ ਸਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਦੂਜੀ ਗੱਲ, ਹਿੰਦੁਸਤਾਨ ਦਾ ਹੁਕਮਰਾਨ ਤੇ ਪੰਜਾਬ ਦਾ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਹੈ ਇੱਥੋਂ ਦਾ, ਉਹ ਇਹ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਜੇਲ੍ਹ ਦੇ ਅੰਦਰ ਰੱਖ ਲਈਏ, ਉਹਦੀ ਕਿਤੇ ਝਲਕ ਵੀ ਬਾਹਰ ਪੰਜਾਬ ਦੇ ਲੋਕਾਂ ਤੇ ਨਾ ਪੈਣ ਦਈਏ, ਪੂਰੀ ਦੁਨੀਆ 'ਚ ਨਾ ਪੈਣ ਦਈਏ, ਤੇ ਹੌਲੀ ਹੌਲੀ ਉਹਦਾ ਗ੍ਰਾਫ ਜਿਹੜਾ ਉਹ ਸ਼ਾਇਦ ਥੱਲੇ ਚੱਲ ਜੂ, ਖਤਮ ਹੋ ਜਾਊਗਾ। ਪਰ ਮੈਂ ਸੋਚਦਾ ਵੀ ਜਿਸ ਗ੍ਰਾਫ ਨੂੰ, ਜਿਸ ਭਾਈ ਅੰਮ੍ਰਿਤਪਾਲ ਨੂੰ ਉਹ ਲੁਕੋ ਕੇ ਲੋਕਾਂ ਦੇ ਦਿਲਾਂ 'ਚੋਂ ਕੱਢਣਾ ਚਾਹੁੰਦੇ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਅੱਜ ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ। ਉਹ ਬੇਸ਼ੱਕ ਸਾਡਾ ਲੀਡਰ ਜੇਲ੍ਹ 'ਚ ਬੈਠਾ ਸੀਗਾ, ਅਸੀਂ ਤਰਨਤਾਰਨ ਦੀ ਚੋਣ ਲੜੀ ਆ, ਉੱਥੇ 20,000 ਲੋਕਾਂ ਨੇ ਵੋਟ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨੂੰ ਲੈ ਕੇ ਪਾਈ ਆ। ਬੇਸ਼ੱਕ ਲੀਡਰ ਅੰਦਰ ਸੀ, ਸਾਰੇ ਸੇਵਾਦਾਰਾਂ ਨੇ ਉੱਥੇ ਦੀ ਇਲੈਕਸ਼ਨ ਲੜੀ ਆ। ਸੋ ਮੈਂ ਸਮਝਦਾ ਕਿ ਇਸ ਦੇਸ਼ ਦੇ ਅੰਦਰ ਸਿੱਖਾਂ ਦੇ ਨਾਲ ਘੱਟ ਗਿਣਤੀਆਂ ਨੂੰ ਦਬਾਉਣ ਦੇ ਲਈ ਇਹ ਦੋਹਰੇ ਮਾਪਦੰਡ ਤੇ ਦੋਹਰੇ ਕਾਨੂੰਨ ਬਣਾਏ ਜਾ ਰਹੇ ਆ। ਸੋ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੂੰ ਹਰ ਵੇਲੇ ਕਹਿੰਦਾ ਹੁੰਦਾ ਸੀਗਾ ਕਿ ਲੋਕ ਵੱਡੇ ਹੁੰਦੇ ਨੇ, ਤੇ ਲੋਕ ਖਡੂਰ ਸਾਹਿਬ ਦੇ ਛੋਟੇ ਕਿੱਦਾਂ ਹੋ ਗਏ? ਉਹ ਵੱਡੇ ਆ ਨਾ ਅੱਜ ਵੀ, ਕਰਕੇ ਉਹਨਾਂ ਨੇ ਤੇਰੇ ਕੈਂਡੀਡੇਟ ਨੂੰ ਹਰਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਉੱਥੇ ਭੇਜਿਆ ਸੀਗਾ, ਤੇ ਤੂੰ ਉਹਨਾਂ ਦੀ 20 ਲੱਖ ਲੋਕਾਂ ਦੀ ਆਵਾਜ਼ ਕਿਉਂ ਦੱਬਣੀ ਚਾਹੁੰਦਾ, ਕਿਉਂ ਲੋਕਾਂ ਨਾਲ ਧੱਕਾ ਕਰ ਰਿਹਾ? ਸੋ ਉਹਦੇ ਲਈ ਅਸੀਂ ਅੱਜ ਇਹ ਪ੍ਰੋਟੈਸਟ ਕਰਨ ਜਾ ਰਹੇ ਹਾਂ ਔਰ ਸੰਗਤ ਦਾ ਬੜਾ ਵੱਡਾ ਸਹਿਯੋਗ ਆ, ਸੰਗਤ ਆ ਰਹੀ ਆ, ਅਸੀਂ ਉੱਥੇ ਜਾਵਾਂਗੇ।
ਧੰਨਵਾਦ ਜੀ। ਇਸ ਟਾਈਮ ਸਾਡੇ ਨਾਲ ਹਰਜਿੰਦਰ ਸਿੰਘ ਜੀ ਜੁੜ ਚੁੱਕੇ ਆ, ਸਰਪੰਚ ਸਾਹਿਬ। ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿਵੇਂ ਜੀ, ਚੜ੍ਹਦੀ ਕਲਾ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਰੰਧਾਵਾ ਸਾਹਿਬ।
ਅੱਜ ਦਾ ਮਾਰਚ, ਇਹਦੀ ਕੋਈ ਖਾਸ ਲਾਮਬੰਦੀ ਵੀ ਕੀਤੀ ਹੋਈ ਹੈ ਕਿ ਅੱਜ ਦੇ ਮਾਰਚ ਤੋਂ ਬਾਅਦ ਦੇ ਵਿੱਚ ਫਿਰ ਕੁਝ ਦਿਨਾਂ ਵਾਸਤੇ ਚੁੱਪ ਤੇ ਫਿਰ ਉਠਾਂਗੇ ਇੱਕ ਦਿਨ ਅਸੀਂ, ਕੋਈ ਖਾਸ ਲਾਮਬੰਦੀ ਕਰ ਰਹੇ ਹੋ? ਮੈਂ ਇਹ ਸਵਾਲ ਕੀਤਾ ਸੀ, ਸ਼ਾਇਦ ਉਹਦਾ ਜਵਾਬ ਨਹੀਂ ਮੈਨੂੰ ਮਿਲਿਆ।
ਬਿਲਕੁਲ ਰੰਧਾਵਾ ਸਾਹਿਬ, ਜੋ ਲੱਗਦਾ ਵੀ ਸਾਨੂੰ ਹੁਣ ਇਹਦੇ ਵਾਸਤੇ ਸੰਘਰਸ਼ ਵਿੱਢਣਾ ਪਏਗਾ। ਆਪਾਂ ਦੇਖ ਰਹੇ ਹਾਂ, ਸ਼ਾਇਦ ਅਸੀਂ ਵਿਸ਼ਵਾਸ ਕੀਤਾ ਸੀ ਵੀ ਹਰ ਤਰ੍ਹਾਂ ਦਾ ਹੀਲਾ ਕਰ ਰਹੇ ਹਾਂ ਵੀ ਅਸੀਂ ਭਾਈ ਸਾਹਿਬ ਕਿਸ ਤਰ੍ਹਾਂ ਜਿਹੜਾ ਉਹ ਅੱਜ ਪੰਜਾਬ ਦੀ ਜਿਹੜੀ ਆਵਾਜ਼ ਉਹ ਗੱਲ ਕਰ ਸਕਣ। ਤਾਂ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਇੱਥੋਂ ਦੇ ਅੱਜ ਦੇ ਜਿਹੜੇ ਨੇਤਾ ਨੇ, ਲੀਡਰ ਨੇ, ਜਿਹੜੀਆਂ ਸਰਕਾਰਾਂ ਚੱਲ ਰਹੀਆਂ, ਤੇ ਉਹ ਕਿਤੇ ਨਾ ਕਿਤੇ ਇੱਕ ਗੈਰ ਜ਼ਿੰਮੇਵਾਰ ਜਿਹੜੀਆਂ ਹੋ ਚੁੱਕੀਆਂ ਨੇ। ਉਹ ਇੱਕ ਨਜਾਇਜ਼ ਤੌਰ 'ਤੇ ਜਿਹੜੇ ਨੌਜਵਾਨਾਂ 'ਤੇ ਤਸ਼ੱਦਦ ਕਰ ਰਹੀਆਂ ਨੇ। ਉਹਦੇ ਵਾਸਤੇ ਸਾਨੂੰ ਸਮੇਂ-ਸਮੇਂ 'ਤੇ ਅੱਜ ਲੋੜ ਹੈ ਵੀ ਸਾਨੂੰ ਉਹਦੇ 'ਤੇ ਦੁਬਾਰਾ ਜਿਹੜਾ ਸੰਘਰਸ਼ ਵਿੱਢਣਾ ਪਏਗਾ। ਔਰ ਇਹ ਇੱਕ ਇਹ ਨਹੀਂ ਅੱਜ ਦਾ ਹੀ ਪ੍ਰੋਗਰਾਮ, ਅਸੀਂ ਇਸ ਚੀਜ਼ 'ਤੇ ਵਿਚਾਰ ਕੀਤਾ ਵੀ ਸਾਨੂੰ ਇਸ ਸੰਘਰਸ਼ ਨੂੰ ਜਿਹੜਾ ਅਸੀਂ ਅੱਗੇ ਦੇ ਅੱਗੇ ਲੈ ਕੇ ਜਾਵਾਂਗੇ।
ਅੱਛਾ, ਲਾਮਬੰਦੀ ਵੱਖਰੇ ਤੌਰ ਤੇ ਕਰੋਗੇ, ਇਹਨੂੰ ਵੱਡੇ ਪੱਧਰ ਤੇ ਲੈ ਕੇ ਜਾਓਗੇ, ਆਵਾਜ਼ ਲੋਕਾਂ ਦੀ ਬਣੋਗੇ?
ਬਿਲਕੁਲ ਜੀ ਬਿਲਕੁਲ, ਕਿਉਂਕਿ ਵੇਖੋ ਰੰਧਾਵਾ ਸਾਹਿਬ, ਜਿਹੜੀ ਆਵਾਜ਼ ਆ ਇਹ ਜਿਹੜੀ ਜ਼ੁਲਮ ਦੇ ਵਿਰੁੱਧ ਆ, ਇਹ ਕੋਈ ਭਾਈ ਅੰਮ੍ਰਿਤਪਾਲ ਸਿਰਫ ਦੇ ਉਹਨਾਂ ਦੇ ਹੱਕ 'ਚ ਨਹੀਂ, ਕਿਉਂਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ ਵੀ ਦਿਨ ਦਾ ਦਿਨ ਜਿਹੜੇ ਸਾਡੇ ਅੱਜ ਨੌਜਵਾਨ ਬੱਚੇ ਜਿਹੜੇ ਆ ਉਹ ਨਸ਼ੇ ਦੀ ਗ੍ਰਿਫਤ 'ਚ ਆ ਰਹੇ ਆ, ਜਾਂ ਉਹ ਇੱਦਾਂ ਦਾ ਮਾਹੌਲ ਵੀ ਰੋਜ਼ ਨਾਲ ਜਿਹੜੀਆਂ ਅੱਜ ਕਤਲੋ ਗਾਰਤ ਹੋ ਰਹੀ ਹੈ। ਤਾਂ ਮੈਂ ਕਹਿੰਦਾ ਵੀ ਜਿਹੜੇ ਅੱਜ ਲੋਕ ਇੱਥੇ ਐਨਕਾਊਂਟਰ ਹੋ ਰਹੇ ਸ਼ਰੇਆਮ, ਤਾਂ ਇਹ ਸਰਕਾਰ ਜਵਾਬਦੇਹ ਕਰੇ ਜਿਹੜੀਆਂ ਅੱਜ ਕੋਰਟਾਂ ਦੇ ਵਿੱਚ ਜਾਂ ਅਦਾਲਤਾਂ ਦੇ ਵਿੱਚ ਜਾ ਕੇ ਬਿਆਨ ਦੇ ਰਹੀ ਆ ਵੀ ਜਿਹੜਾ ਇਹ ਮਾਹੌਲ ਖਰਾਬ ਹੋ ਜਾਏਗਾ। ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਜਵਾਬ ਮੰਗਦੇ ਵੀ ਕਿੰਨਾ ਕੁ ਮਾਹੌਲ ਚੰਗਾ ਦੇ ਰਹੇ ਹੋ, ਇੱਥੇ ਕੋਈ ਬੱਚਾ ਰਹਿ ਕੇ ਰਾਜੀ ਨਹੀਂ। ਕੋਈ ਜਿਹੜੇ ਸਿਰ ਤੇ ਜਿਹੜੇ ਸਾਡੇ ਨੌਜਵਾਨ ਨੇ ਕੁਛ ਦਾ ਉਹ ਬਾਹਰ ਚਲੇ ਜਾ ਰਹੇ ਆ, ਔਰ ਮਾਪੇ ਜਿਹੜੇ ਡਰਦੇ ਜਿਹੜੇ ਬੱਚਿਆਂ ਨੂੰ ਜਿਹੜੇ ਆਪਦੇ ਵਿਦੇਸ਼ਾਂ 'ਚ ਭੇਜ ਰਹੇ ਆ ਵੀ ਚਲੋ ਸਾਡੇ ਬੱਚੇ ਕਿਤੇ ਨਾ ਕਿਤੇ ਸੇਫ ਰਹਿਣ। ਤਾਂ ਮੈਂ ਕਹਿੰਦਾ ਵੀ ਇੱਕ ਬੜਾ ਧੱਬਾ ਹੈ ਸਾਡੀ, ਇੱਕ ਕਲੰਕ ਹੈ ਸਾਡੀਆਂ ਸਰਕਾਰਾਂ 'ਤੇ। ਜੋ ਅੱਜ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਕਿਹੜੇ ਲੋਕਤੰਤਰ ਦੀ ਤੁਸੀਂ ਗੱਲ ਕਰਦੇ ਹੋ? ਤੁਸੀਂ ਜੇ ਉਸ ਬੰਦੇ ਨੂੰ ਬੋਲਣ ਹੀ ਨਹੀਂ ਦੇਣਾ ਤੇ ਫਿਰ ਉਹਨੂੰ ਹੱਕ ਕਿਉਂ ਦਿੱਤਾ ਤੁਸੀਂ ਚੋਣ ਲੜਨ ਦਾ?
ਜੇ ਉਹ NSA ਤਹਿਤ ਜੇ ਚੋਣ ਲੜਨ ਦਾ ਹੱਕ ਰੱਖਦੇ ਸੀ, ਤੇ ਫਿਰ ਮੈਨੂੰ ਲੱਗਦਾ ਵੀ ਤੁਸੀਂ ਉਹਨਾਂ ਨੂੰ ਰਾਈਟ ਵੀ ਦੇਣੇ ਚਾਹੀਦੇ ਸੀ ਵੀ ਉਹ ਆਪਦੀ ਗੱਲ ਤਾਂ ਰੱਖ ਸਕਣ। ਔਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਕਸਟਡੀ 'ਚ ਆ, ਅੱਜ ਭਾਈ ਸਾਹਿਬ ਤੁਹਾਡੀ ਕਸਟਡੀ 'ਚ ਆ। ਤੁਸੀਂ ਕਹਿੰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਤੁਸੀਂ ਉਹਨੂੰ ਲੈ ਕੇ ਹੀ ਨਹੀਂ ਆਉਣਾ।
ਦਿੱਲੀ ਆਉਣਾ ਤੇ ਦਿੱਲੀਓਂ ਫਿਰ ਡਿਬਰੂਗੜ੍ਹ ਚਲੇ ਜਾਣਾ ਸੀ। ਉਹ ਕਹਿੰਦੇ ਕਿ ਇੱਕ ਬਿਆਨ ਜੇ ਇਹਨੇ ਸੰਸਦ ਵਿੱਚ ਦੇ ਦਿੱਤਾ ਅੰਮ੍ਰਿਤਪਾਲ ਸਿੰਘ ਨੇ ਆਣ ਕੇ, ਤੇ ਪੰਜਾਬ ਦੇ ਪਾਣੀਆਂ ਨੂੰ, ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਣੀ। ਕਹਿੰਦੇ ਕਿ ਇੱਕ ਬਿਆਨ ਦੇ ਨਾਲ ਕੀ ਮਾਇਨੇ ਰੱਖਦਾ ਇਹ ਬਿਆਨ?
ਇਹ ਰੰਧਾਵਾ ਸਾਹਿਬ, ਜਿਹੜੀ ਅੱਗ ਜਾਂ ਆਪਾਂ ਗੱਲ ਕਹਿੰਦੇ ਮਾਹੌਲ ਖਰਾਬ ਹੋਣਾ ਹੈ, ਉਹ ਇਹਨਾਂ ਦੀ ਗੰਦੀ ਪੋਲਿਟਿਕਸ ਦਾ ਹੋਣਾ ਹੈ। ਇਹਨਾਂ ਦੇ ਕੁਰਸੀਆਂ ਦਾ ਡਰ ਆ, ਲੋਕਾਂ ਨੂੰ ਕੋਈ ਡਰ ਨਹੀਂ। ਤੁਸੀਂ ਮੈਨੂੰ ਲੱਗੋ ਵੀ ਜਦੋਂ ਦੇ ਭਾਈ ਸਾਹਿਬ ਇੱਥੇ ਆਏ ਨੇ ਪੰਜਾਬ ਦੇ ਵਿੱਚ, ਕੋਈ ਸੁਹਿਰਦ ਕਿਸੇ ਵੀ, ਚਾਹੇ ਕੋਈ ਹਿੰਦੂ ਵੀਰ ਹੈ, ਚਾਹੇ ਕੋਈ ਕਿਸੇ ਵੀ ਧਰਮ ਦਾ ਬੰਦਾ, ਕੋਈ ਵੀ ਕਹੇ ਜਿਨ੍ਹਾਂ ਨੇ ਭਾਈ ਸਾਹਿਬ ਦੀ ਵਿਰੋਧਤਾ ਕੀਤੀ ਹੋਵੇ ਵੀ ਉਹ ਇੱਕ ਪੰਜਾਬ ਦਾ ਜਾਂ ਪੰਜਾਬ ਦੇ ਲੋਕਾਂ ਦੇ ਵਿਰੁੱਧ ਚੱਲ ਰਹੇ ਆ। ਉਹਨਾਂ ਨੇ ਤਾਂ ਇੱਕ ਪੰਜਾਬ ਦੀ, ਕਿਉਂਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਇੱਕ ਸੂਝਵਾਨ ਲੀਡਰ ਨੇ ਜੋ ਕਿ ਕੌਮ ਨੂੰ ਜਾਂ ਪੰਜਾਬ ਨੂੰ ਸੇਧ ਦੇ ਸਕਦੇ, ਕਿਉਂਕਿ ਉਹਨਾਂ ਨੇ ਇਕੱਲਾ ਪੰਜਾਬ ਦੇ ਮੁੱਦੇ ਨਹੀਂ ਦੱਸੇ, ਉਹਨਾਂ ਦੇ ਹੱਲ ਦਾ ਤਰੀਕਾ ਵੀ ਦੱਸਿਆ ਵੀ ਅਸੀਂ ਕਿੱਦਾਂ ਅੱਗੇ ਸਰਵਾਈਵ ਕਰ ਸਕਦੇ ਹਾਂ। ਤਾਂ ਜਿਹੜੇ ਇਹ ਲੀਡਰ ਨੇ, ਇਹਨਾਂ ਸਾਡਿਆਂ ਨੂੰ ਇੱਕ ਮਾਨਸਿਕ ਤੌਰ ਤੇ ਸਾਨੂੰ ਨੀਵਾਂ ਕਰਕੇ ਵੇਖੋ, ਉਹਨਾਂ ਕੋਲ ਤੁਹਾਡੇ ਕੋਲ ਮੁੱਦੇ ਕੀ ਨੇ ਵੀ ਤੁਹਾਨੂੰ ਅਸੀਂ ਇੱਕ ਫਰੀ ਦੇ ਵਿੱਚ ਕਣਕ ਦੇ ਦਿਆਂਗੇ, ਤੁਹਾਨੂੰ ਦਾਲਾਂ ਦੇ ਦਿਆਂਗੇ, ਹਾਂਜੀ, ਤੁਹਾਨੂੰ ਪੈਨਸ਼ਨਾਂ ਲਾ ਦਿਆਂਗੇ। ਸਿਰਫ ਸਾਨੂੰ ਲਾਲਚ ਨਾਲ ਜੋੜ ਰਹੀਆਂ ਮਾਨਸਿਕ ਪੱਧਰ ਤੇ ਜਦੋਂ ਸਾਡਾ ਵਿਕਾਸ ਨਾ ਹੋਊਗਾ, ਕਿਉਂਕਿ ਵਿਕਾਸ ਇਹ ਨਹੀਂ ਹੁੰਦਾ ਰੰਧਾਵਾ ਸਾਹਿਬ ਅਸੀਂ ਸੜਕਾਂ ਵੱਡੀਆਂ ਬਣਾ ਦਿੱਤੀਆਂ, ਅਸੀਂ ਰੋਡ, ਅਸੀਂ ਟੋਲ ਟੈਕਸ ਬਣਾ ਦਿੱਤੇ, ਇਹ ਕੋਈ ਵਿਕਾਸ ਆ? ਵਿਕਾਸ ਤੇ ਇਹ ਵੀ ਸਾਡੇ ਲੋਕ ਇੱਕ ਚੰਗੀ ਸੋਚ ਰੱਖਦੇ ਹੋਣ, ਜੋ ਇੱਕ ਪੰਜਾਬ ਪ੍ਰਤੀ, ਦੇਸ਼ ਪ੍ਰਤੀ, ਆਪਣੇ ਦੇਸ਼ ਨੂੰ, ਆਪਣੇ ਲੋਕਾਂ ਅੱਗੇ ਇਹ ਮਾਹੌਲ ਅਸੀਂ ਕਿੱਦਾਂ ਸਾਡਾ ਇੱਕ ਜੀਵਨ ਪੱਧਰ ਉੱਚਾ ਹੋਵੇ। ਪਰ ਭਾਈ ਸਾਹਿਬ ਨੇ ਇੱਕ ਉਹ ਹੰਗਾਰਾ ਦਿੱਤਾ ਸੀ ਸਾਡੇ ਇੱਕ ਨੌਜਵਾਨ ਬੱਚਿਆਂ ਨੂੰ, ਸਾਡੇ ਇੱਕ ਲੋਕਾਂ ਨੂੰ ਪੰਜਾਬ ਦੇ ਹਲੂਣਾ ਮਾਰਿਆ ਸੀ ਵੀ ਅਸੀਂ ਇੱਕ ਗੈਰਤਮੰਦ ਇਨਸਾਨ, ਇੱਕ ਪੰਜਾਬ ਦੇ ਲੋਕਾਂ ਨੂੰ ਸਾਡੇ ਅਣਖੀ ਇਨਸਾਨ, ਅਸੀਂ ਕਿੰਨੀਆਂ ਗੱਲਾਂ 'ਚ ਪੈ ਗਏ ਹਾਂ। ਅਸੀਂ ਲਾਈਨਾਂ ਦੇ ਵਿੱਚ ਲਾ ਕੇ ਕਣਕਾਂ ਤੱਕ ਸੀਮਿਤ ਰਹਿ ਗਏ, ਸਾਨੂੰ ਫ੍ਰੀ ਦੀਆਂ ਕਣਕਾਂ ਲੈਣ ਲੱਗ ਪਏ ਹਾਂ। ਤਾਂ ਸਾਨੂੰ ਗੁਰੂ ਸਾਹਿਬ ਨੇ ਇੱਕ ਕਿਰਤ ਕਰਨ ਵਾਲੇ ਇਨਸਾਨ ਕਿਹਾ ਸੀ, ਕਿਰਤ ਕਰਕੇ ਵੰਡ ਛਕਣ ਦਾ ਇੱਕ ਸੰਦੇਸ਼ ਦਿੱਤਾ ਸੀ। ਪਰ ਅੱਜ ਸਾਡੀਆਂ ਸਰਕਾਰਾਂ ਨੇ ਸਾਨੂੰ ਇੱਕ ਬੌਧਿਕ ਪੱਧਰ ਤੇ ਇੰਨਾ ਨੀਵਾਂ ਕਰ ਰਹੀਆਂ ਨੇ ਵੀ ਸਾਨੂੰ ਇੱਕ ਨਿੱਜੀ ਸਵਾਰਥਾਂ ਨਾਲ ਜੋੜ ਦਿੱਤਾ, ਜਿਹੜਾ ਸਮਾਜ ਪ੍ਰਤੀ ਜਾਂ ਸਾਡੇ ਪੰਜਾਬ ਪ੍ਰਤੀ ਸਾਡੇ ਜਿਹੜੇ ਫਰਜ਼ ਸੀ, ਅਸੀਂ ਉਹਨਾਂ ਤੋਂ ਕਿਤੇ ਕਿਤੇ ਦੂਰ ਹੋ ਚੁੱਕੇ ਹਾਂ।
ਹਰਜਿੰਦਰ ਸਿੰਘ ਜੀ, 2027 ਦਾ ਕਿਤੇ ਡਰ ਤੇ ਨਹੀਂ ਕੋਈ ਸਤਾ ਰਿਹਾ ਵੈਸੇ ਵਿਰੋਧੀ ਪਾਰਟੀ ਨੂੰ? ਕੀ ਲੱਗਦਾ ਤੁਹਾਨੂੰ, ਕੋਈ ਆਗਾਜ਼ ਕਰਨ ਜਾ ਰਹੇ ਹੋ ਕੋਈ ਨਵਾਂ ਤੁਸੀਂ 2027 ਵਾਸਤੇ? ਕਿਉਂਕਿ 2025 ਦੇ ਐਂਡ 'ਚ ਖੜੇ ਆਪਾਂ ਹੁਣ, 2025 ਦੇ ਗਈ ਤੇ ਸ਼ਾਇਦ 26 ਦੇ ਵਿੱਚ ਤੇ ਵੈਸੇ ਐਲਾਨ ਹੋ ਜਾਣੇ ਤੇ 2027 ਦੇ ਵਿੱਚ ਇਲੈਕਸ਼ਨ ਆ ਜਾਏ।
ਬਿਲਕੁਲ, ਜਿਹੜੀ ਮੁੱਢ ਜਿਹੜੀ ਗੱਲ ਤੁਸੀਂ ਕੀਤੀ ਨਾ ਜੀ, ਮੇਨ ਤਾਂ ਸਭ ਤੋਂ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੂੰ 27 ਦਾ ਹੀ ਡਰ ਆ।
ਬਾਕੀ ਪਾਰਟੀਆਂ ਨੂੰ ਡਰ ਆ?
ਬਿਲਕੁਲ ਜੀ, ਤੁਸੀਂ ਵੇਖੋ ਜਿਹੜੀਆਂ ਲੋਕਤੰਤਰ ਦਾ ਢੰਡੋਰਾ ਪਿੱਟਦੀਆਂ ਨੇ, ਤੇ ਮੈਨੂੰ ਦੱਸੋ ਕਿਸੇ ਦੂਜਿਆਂ ਦਾ ਫਰਜ਼ ਨਹੀਂ ਬਣਦਾ ਬੋਲਣਾ? ਇੱਕ ਪਾਰਟੀਬਾਜ਼ੀ ਲਹਿਦਾ ਗੱਲ ਹੈ, ਇੱਕ ਲੋਕਤੰਤਰ ਤਰੀਕੇ ਨਾਲ ਜੇ ਤੁਸੀਂ ਲੜਦੇ ਹੋ, ਇੱਕ ਡੈਮੋਕ੍ਰੇਸੀ ਨੂੰ ਮੰਨਦੇ ਹੋ, ਤੇ ਮੈਨੂੰ ਲੱਗਦਾ ਹਰ ਪਾਰਟੀ ਨੂੰ ਇਸ ਗੱਲ ਤੇ ਗੱਲ ਕਰਨੀ ਚਾਹੀਦੀ ਵੀ ਜੇ ਉਹ ਜਿੱਤੇ ਹੋਏ ਨੇ। ਦੇਖੋ, ਭਾਈ ਸਾਹਿਬ ਨੂੰ ਲੋਕਾਂ ਨੇ ਚੁਣਿਆ, ਫਿਰ ਮੈਨੂੰ ਲੱਗਦਾ ਵੀ ਜੇ ਤੁਸੀਂ ਜਿਹੜੇ ਲੋਕਾਂ ਨੇ ਅੱਜ 4 ਲੱਖ ਤੋਂ ਉੱਪਰ ਵੋਟਾਂ ਪਈਆਂ ਨੇ, ਤੇ ਮੈਨੂੰ ਲੱਗਦਾ ਫਿਰ ਉਹ ਲੋਕ ਵੀ ਪੰਜਾਬ ਦੇ ਵਿਰੋਧੀ ਹੋਣਗੇ। ਜੇ ਤੁਸੀਂ ਲੋਕਤੰਤਰ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ? ਅਸੀਂ ਕਹਿੰਦੇ ਵੀ ਉਹ ਲੋਕ ਜਿਹੜੇ ਅੱਜ ਖਡੂਰ ਸਾਹਿਬ ਹਲਕਾ, ਸਾਡਾ ਜੀਰਾ ਹਲਕਾ ਵੀ ਜਿਹੜਾ ਖਡੂਰ ਸਾਹਿਬ ਹਲਕਾ, ਅਸੀਂ ਵੀ ਉਹਨਾਂ ਨੂੰ ਸਪੋਰਟ ਕਰਦੇ ਹਾਂ, ਫਿਰ ਤਾਂ ਤੁਸੀਂ ਸਾਨੂੰ ਵੀ ਉਸ ਨਜ਼ਰ ਨਾਲ ਵੇਖਦੇ ਹੋ।
ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਅੱਜ ਲੋਕ ਜਿਹੜੇ ਸਾਡੇ ਨੁਮਾਇੰਦੇ ਨੇ, ਉਹ ਕਿਤੇ ਆਪਦੀ ਆਪ ਉਹ ਆਪਣਾ ਆਪ ਗਵਾ ਚੁੱਕੇ ਨੇ। ਅੱਜ ਉਹ ਇੱਕ ਤਾਨਾਸ਼ਾਹੀ ਰਵੱਈਆ, ਇੱਕ ਆਪ ਡਿਕਟੇਟਰਸ਼ਿਪ ਚਲਾ ਰਹੇ ਵੀ ਅਸੀਂ ਸਾਡੀ ਮਰਜ਼ੀ ਹੈ ਤੇ ਅਸੀਂ ਜਿਹੜਾ ਸਾਡੇ ਅਧੀਨ ਚੱਲੇਗਾ ਉਹੀ ਬੰਦਾ ਅੱਗੇ ਆਵੇ, ਜਿਹੜਾ ਸਾਡੇ ਅਧੀਨ ਨਹੀਂ ਚੱਲਦਾ ਜਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਇੱਕ ਚੰਗੀ ਸੇਧ ਦੇਣ ਵਾਲਾ ਉਹ ਸਾਨੂੰ ਨਹੀਂ ਚਾਹੀਦਾ। ਕਿਉਂਕਿ ਅੱਜ ਵੇਖ ਰਹੇ ਹਾਂ ਵੀ ਭਗਵੰਤ ਮਾਨ ਕੀ ਕਰ ਰਿਹਾ ਜੀ। ਤੁਸੀਂ ਨਿੱਤੋਂ ਨਿੱਤ ਉਹਨਾਂ ਦਾ ਬਿਆਨ ਹੈ, ਉਹ ਇੱਕ ਧੱਕੇਸ਼ਾਹੀ ਕਰ ਰਿਹਾ, ਜਿਹੜਾ ਇੱਕ ਲੋਕਾਂ ਨੂੰ ਕਹਿੰਦਾ ਸੀ ਵੀ ਤੁਹਾਨੂੰ ਰਾਈਟ ਬਣਦਾ ਗੱਲ ਕਰਨ ਦਾ, ਤੁਸੀਂ ਆਪਦੀ ਆਵਾਜ਼ ਚੱਕ ਸਕਦੇ ਹੋ, ਤੇ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਕਿਸੇ ਨੂੰ, ਕੋਈ ਜਵਾਨਾਂ ਨੂੰ ਨਹੀਂ, ਕਿਸੇ ਕਿਸਾਨਾਂ ਨੂੰ, ਹਰ ਥਾਂ ਤੇ ਜਿਹੜਾ ਤੁਸੀਂ ਪਿਛਲੇ ਦਿਨ ਵੇਖਿਆ ਜਿਹੜੇ ਸਾਡੇ ਡਰਾਈਵਰ ਵੀਰ ਸੀ ਜਿਹੜੇ ਪੰਜਾਬ, ਉਹਨਾਂ ਨੂੰ ਕਿੱਡੀ ਕੁੱਟ ਮਾਰ, ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ। ਤੇ ਮੈਂ ਕਹਿੰਦਾ ਵੀ ਦੱਸੋ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ। ਦੇਖੋ ਰੰਧਾਵਾ ਸਾਹਿਬ, ਅੱਜ ਅਸੀਂ ਭਾਈ ਅੰਮ੍ਰਿਤਪਾਲ ਵਾਸਤੇ ਨਹੀਂ ਲੜ ਰਹੇ, ਅਸੀਂ ਕੋਈ ਇੱਥੇ ਭਾਈ ਬਹੁਤ ਲੋਕ ਆਏ ਨੇ ਭਾਈ, ਪਰ ਗੱਲ ਅਸੀਂ ਤਾਂ ਪੰਜਾਬ ਦੇ ਹਿੱਤ ਵਾਸਤੇ ਲੜ ਰਹੇ ਹਾਂ, ਸਾਡਾ ਆਪਦਾ ਫਰਜ਼ ਨਿਭਾ ਰਹੇ ਹਾਂ। ਸਾਡਾ ਕੋਈ ਨਹੀਂ, ਜਿੱਦਾਂ ਦੇ ਲੋਕ ਜ਼ਿੰਦਗੀ ਜਿਉ ਰਹੇ ਹੋ ਅਸੀਂ ਵੀ ਉਸ ਪੰਜਾਬ ਦੇ ਵਿੱਚ ਅਸੀਂ ਜਿਉ ਰਹੇ ਹਾਂ।
ਸੋਸ਼ਲ ਮੀਡੀਆ ਇੱਕ ਵੱਡਾ ਅਟੈਕ ਆ ਸਰਕਾਰ ਵੱਲੋਂ ਲਾ ਲਓ ਜਾਂ ਕੇਂਦਰ ਲਾ ਲਓ, ਉਹ ਵੀ ਸੋਸ਼ਲ ਮੀਡੀਆ ਦੇ। ਜੇ ਸ਼ਹੀਦਾਂ ਦੀ ਗੱਲ ਕਰੋ ਤਾਂ ਫਿਰ ਵੀ ਤੁਹਾਡੇ ਪੇਜ SGPC ਦਾ ਪੇਜ ਅਸੀਂ ਭੁਗਤਾਨ ਕੀਤਾ ਹੋਇਆ, ਭੁਗਤ ਰਹੇ ਹਾਂ ਜੀ। ਵੈਸੇ ਉਸੇ ਹੀ ਤਰਜ਼ ਤੇ ਚੱਲਦੇ ਹੋਏ ਹੁਣ SGPC ਦਾ ਪੇਜ ਬੰਦ ਕਰਤਾ ਗਿਆ ਸੀ ਭਾਵੇਂ ਇੱਕ ਹਫ਼ਤੇ ਵਾਸਤੇ, ਕਿਉਂਕਿ ਸ਼ਹੀਦਾਂ ਦੀ ਤੁਸੀਂ ਗੱਲ ਵੀ ਨਹੀਂ ਕਰ ਸਕਦੇ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਇਹ ਅੱਜ ਨਹੀਂ, ਮੈਂ ਕਹਿੰਦਾ ਵੀ ਕਿਹੜੀ ਗੱਲ ਕਰੀਏ, ਕੋਈ ਗੱਲ ਰਹਿ ਹੀ ਨਹੀਂ ਗਈ ਜਿੱਥੇ ਜਿਹੜੀਆਂ ਸਰਕਾਰਾਂ ਜਿਹੜੀਆਂ ਹਰ ਤਰ੍ਹਾਂ ਜਿਹੜਾ ਅੱਜ ਜਿਹੜਾ ਮੀਡੀਆ ਅਸੀਂ ਕਹਿੰਦੇ ਇੱਕ ਚੌਥਾ ਜਿਹੜਾ ਸਤੰਭ ਸਾਡੇ ਇੱਕ ਦੇਸ਼ ਦਾ, ਜਿਹੜਾ ਉਹ ਹਰ ਗੱਲ ਦੀ ਇੱਕ ਸਾਨੂੰ ਲੋਕਾਂ ਦੀ ਆਵਾਜ਼ ਦੱਸ ਰਿਹਾ, ਲੋਕਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਾਡੇ ਲੀਡਰਾਂ ਨੂੰ ਚੇਤੇ ਕਰਾਉਂਦੇ ਆ। ਤੇ ਕਿਤੇ ਨਾ ਕਿਤੇ ਜਿਹੜੇ ਜਿਹੜੇ ਜ਼ਿੰਮੇਵਾਰ ਚੈਨਲ, ਜਿਵੇਂ ਤੁਹਾਡਾ ਚੈਨਲ ਕਿੰਨੀ ਵਾਰੀ ਇਹਨਾਂ ਨੇ ਬੰਦ ਕੀਤਾ ਪੇਜ, ਤੇ ਮੈਨੂੰ ਲੱਗਦਾ ਜਿਹੜੇ ਸੁਹਿਰਦ ਲੋਕ ਜਿਹੜੇ ਪੰਜਾਬ ਦੇ, ਉਹ ਅੱਜ ਠੀਕ ਹੈ ਸਾਡੇ ਵਿੱਚ ਇੱਕ ਗੁਰੂਆਂ ਨੇ ਸੰਵਿਧਾਨ ਦਿੱਤਾ ਸੀ, ਉਸ ਫਰਜ਼ ਨਿਭਾ ਰਹੇ ਆ, ਪਰ ਅੱਜ ਸੱਚ ਦੇ ਜਨੂੰਨ ਹਰ ਜਿਹੜੇ ਵੀ ਲਾਈਨ ਜਿੱਥੇ ਵੀ ਬੰਦਾ ਬੈਠਾ ਰਹਿੰਦਾ ਬਸ ਉਹਦੀ ਹਰ ਕਿਤੇ ਟਾਰਗੇਟ ਕੀਤਾ ਜਾ ਰਿਹਾ। ਤਾਂ ਅੱਜ ਇਹ ਬਹੁਤ ਦੁੱਖ ਵਾਲੀ ਗੱਲ, ਮੈਂ ਤਾਂ ਇਹ ਗੱਲ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਅੱਜ ਪਾਰਟੀ ਬੰਦੀ ਧੜੇਬੰਦੀ ਤੋਂ ਉੱਪਰ ਉੱਠ ਕੇ ਕਿਤੇ ਨਾ ਕਿਤੇ ਆਪਣੇ ਸਿਧਾਂਤਾਂ ਤੇ ਅਸੂਲਾਂ ਨੂੰ ਕਿਤੇ ਤਰਕ ਮਾਰ ਕੇ ਅਸੀਂ ਖੜੇ ਕਿੱਥੇ ਹਾਂ। ਅੱਜ ਤੁਸੀਂ ਕੋਈ ਗੱਲ ਕਰਦਾ, ਤੁਸੀਂ ਕਹਿੰਦੇ ਹੋ ਵੀ ਬੰਦਾ ਕੋਈ ਯਾਰ ਇਹ ਅੱਜ ਸ਼ੋਹਰਤ ਵਾਸਤੇ ਲੜ ਰਿਹਾ, ਕੀ ਕਰਾਂਗੇ ਸ਼ੋਹਰਤ? ਰੰਧਾਵਾ ਸਾਹਿਬ ਇੱਥੇ ਸਭ ਨੇ ਚਲੇ ਜਾਣਾ, ਪਰ ਇੱਕ ਗੱਲ ਕਹਿਣਾ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਣਾ ਵੀ ਅਸੀਂ ਕਰਮ ਕੀ ਕਰਕੇ ਗਏ। ਅੱਜ ਭਾਈ ਅੰਮ੍ਰਿਤਪਾਲ ਸਿੰਘ ਬੈਠੇ ਆ ਤੇ ਮੈਨੂੰ ਲੱਗਦਾ ਉਹ ਡਿਬਰੂਗੜ੍ਹ ਵਿੱਚ ਬੈਠਾ ਵੀ ਅੱਜ ਪੰਜਾਬ ਦੀ ਜਿਹੜਾ ਉਹ ਲੀਡਰ ਬਣ ਚੁੱਕਾ ਹੈ, ਤੇ ਜਿਹੜੇ ਇੱਥੇ ਤੁਰੇ ਫਿਰਦੇ ਉਹ ਮਰੇ ਹੋਏ ਜ਼ਮੀਰਾਂ ਦੇ, ਉਹਨਾਂ ਨੂੰ ਕੌਣ ਜਾਣਦਾ? ਅੱਜ ਉਹਦਾ ਫਿਰ ਵੀ ਮੈਂ ਨਾ ਬੈਠਾ ਜੋ ਗੱਲ ਕਹਿਣੀ ਤੇ ਮੈਨੂੰ ਲੱਗਦਾ ਵੀ ਉਹ ਅੱਜ ਵਰਲਡ ਤੱਕ ਉਹ ਗੱਲ ਚੱਲ ਰਹੀ ਵੀ ਠੀਕ ਹੈ, ਕੋਈ ਨਾ ਕੋਈ ਲੀਡਰ ਹੈ ਪੰਜਾਬ ਦੇ ਵਿੱਚ, ਜਾਂ ਅੱਜ ਪੰਜਾਬ ਦੀ ਧਰਤੀ ਤੇ ਆਵਾਜ਼ ਦਿੱਤੀ ਵੀ ਜਿਹੜੀ ਲੋਕਾਂ ਦੀ ਗੱਲ ਕਰਦਾ, ਲੋਕ ਦਿਲੋਂ ਅੱਜ ਵੀ ਪਿਆਰ ਕਰਦੇ ਜੇ। ਠੀਕ ਹੈ, ਜਿਹੜੀ ਰਾਜਨੀਤਿਕ ਐਡੀ ਗੰਦੀ ਹੋ ਚੁੱਕੀ ਵੀ ਲੋਕਾਂ ਦੇ ਚੁਗਲ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਫਸਾਇਆ ਗਿਆ, ਪਰ ਲੋਕ ਜਿਹੜੇ ਆ ਦਿਲੋਂ ਜਿਹੜਾ ਭਾਈ ਸਾਹਿਬ ਨੂੰ ਪਿਆਰ ਕਰਦੇ, ਕਿਉਂਕਿ ਜੇ ਕੋਈ ਉਮੀਦ ਲੱਗਦੀ ਹੈ ਤੇ ਉਹ ਅੱਜ ਇਹ ਲੱਗਦੀ ਵੀ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਆਗੂ ਜਿਹੜਾ ਸਾਡੇ ਪੰਜਾਬ ਨੂੰ ਲੀਡ ਕਰ ਸਕਦਾ, ਸਾਡਾ ਕੋਈ ਨਾ ਕੋਈ ਬਦਲ ਦੇ ਸਕਦਾ, ਨਹੀਂ ਤਾਂ ਜਿਹੜੇ ਹਾਲਾਤ ਹੈ ਸਾਨੂੰ ਕੋਈ ਅੱਜ ਉਹਨਾਂ ਦੇ ਬਰਾਬਰ ਦਾ ਆਗੂ ਨਹੀਂ ਦਿਸ ਰਿਹਾ।
ਧੰਨਵਾਦ ਸਰਪੰਚ ਸਾਹਿਬ। ਹਰਜਿੰਦਰ ਸਿੰਘ ਵੀ ਸਾਡੇ ਨਾਲ ਜੁੜੇ ਸੀ, ਪਹਿਲਾਂ ਬਾਪੂ ਜੀ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਦੋਹਰੀ ਰਣਨੀਤੀ ਆ, ਦੋਹਰੀ ਰਾਜਨੀਤੀ ਕੀਤੀ ਜਾ ਰਹੀ ਆ ਸਾਡੇ ਨਾਲ। ਇੱਕ ਪਾਸੇ ਰਸੀਦ ਦੀ ਪੈਰੋਲ ਦੀ ਗੱਲ ਚੱਲੀ ਆ ਤੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਹੋ ਜਾਣਾ। ਬਿੱਟੂ ਦੇ ਬਿਆਨ ਤੇ ਪ੍ਰਤੀਕਰਮ ਦਿੱਤਾ ਬਾਪੂ ਨੇ, ਕਹਿੰਦੇ ਕਿ ਬਿੱਟੂ ਦਾ ਕੋਈ ਖਾਸ ਬਿਆਨ ਪੰਜਾਬ ਦੀਆਂ ਫਿਜ਼ਾ ਦੇ ਵਿੱਚ ਮਾਇਨੇ ਤੇ ਨਹੀਂ ਰੱਖਦਾ ਵੈਸੇ, ਨਾ ਮੈਂ ਉਹ ਬਿਆਨ ਤੇ ਕਹਿੰਦੇ ਕਿ ਕਿੰਤੂ ਕਰਨਾ ਚਾਹੁੰਦਾ, ਪਰ ਫਿਰ ਵੀ ਉਹ ਕਹਿੰਦੇ ਜੇ ਗੱਲ ਕੀਤੀ ਆ ਤੇ ਫਿਰ ਕੇਂਦਰ ਸਰਕਾਰ ਨੂੰ ਕਹੋ ਕਿ ਪੈਰੋਲ ਦਿਵਾਉਣ ਦੇ ਵਿੱਚ ਹਿੱਸੇਦਾਰ ਭਾਗੀਦਾਰ ਬਣੋ, NSA ਤੁੜਵਾਉਣ ਦੇ ਵਿੱਚ ਭਾਗੀਦਾਰ ਬਣਨਾ ਚਾਹੀਦਾ ਵਾ। ਉਹ ਤੋਂ ਬਾਅਦ ਜੌਹਲ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਇਕੱਲਾ 2-4 ਲੱਖ ਵੋਟ ਦੀ ਗੱਲ ਨਹੀਂ ਹੈਗੀ ਕਿ ਜਿੱਤ ਗਿਆ, ਉਹ ਇਸ ਟਾਈਮ ਦੇ ਉੱਤੇ ਖਡੂਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰ ਗਿਆ, ਖਡੂਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰ ਰਿਹਾ ਵਾ ਅੰਮ੍ਰਿਤਪਾਲ ਸਿੰਘ, ਪਰ ਨਾ ਤੇ ਉਹਦੀ ਫੰਡਿੰਗ ਰਿਲੀਜ਼ ਹੋਈ ਆ ਤੇ ਨਾ ਉਹਨਾਂ ਨੂੰ ਹੀ ਪੈਰੋਲ ਦਿੱਤੀ ਜਾਂਦੀ ਕਿ ਆਪਣੇ ਹਲਕੇ 'ਚ ਵਿਚਰ ਜੇ, ਨਾ ਉਹ ਆਪਣੇ ਹਲਕੇ ਦੀ ਗੱਲ ਕਰ ਸਕਦੇ ਆ। ਹਰਜਿੰਦਰ ਸਿੰਘ ਸਰਪੰਚ ਨੇ ਕਿਹਾ ਕਿ 2027 ਦਾ ਆਗਾਜ਼ ਆਏ, 2027 ਦਾ ਹਰ ਪਾਰਟੀ ਨੂੰ ਡਰ ਸਤਾ ਰਿਹਾ, ਜਿਹੜਾ ਕਿ ਦੂਜੀਆਂ ਪਾਰਟੀਆਂ ਉਹ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਹੀਂ ਬੋਲ ਰਹੀਆਂ। ਕਾਰਨ ਕੀ ਆ ਕਿ ਹਰ ਇੱਕ ਨੂੰ ਡਰ ਸਤਾ ਰਿਹਾ ਕਿਤੇ 2027 ਦੇ ਵਿੱਚ ਅੰਮ੍ਰਿਤਪਾਲ ਜੇ ਬਾਹਰ ਆ ਜਾਂਦਾ ਤਾਂ ਸਾਡੀ ਫੱਟੀ ਪੋਚੀ ਜਾਣੀ ਆ। ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈ ਇਹ ਗੱਲ ਵੀ। ਵੇਖਦੇ ਹਾਂ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਚ ਅਗਲੀ ਰੂਪਰੇਖਾ ਕੀ ਹੋਊਗੀ ਵਾਰਸ ਪੰਜਾਬ ਦੇ ਜਥੇਬੰਦੀ ਦੀ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।